ਹੋਰ ਤੁਸੀਂ ਮੇਰੇ ਚੈਨਲ ਤੇ ਚਾੜੋਗੇ, ਮੈਨੂੰ ਦੀਂਦਾ ਰੁੱਖ ਸਾਰਾ।
<laughs> ਇਹ ਚੜ੍ਹਨੀ ਆ।
ਬਾਪੂ ਤਾਂ ਘੱਟ ਹੀ ਸੀ।
ਹਾਂ, ਬਾਪੂ ਜੀ ਦਾ ਖਾਣ ਖਾਣ ਪੀਣ ਵਾਲਾ ਬਾਪੂ ਜੀ ਧਿਆਨ ਰੱਖਦੇ
ਨਹੀਂ ਨਹੀਂ, ਮੈਂ ਘੱਟ ਹੀ ਕੁੱਟਿਆ
ਹਾਂ
ਆ।
ਨਿਆਣਿਆਂ ਨੂੰ, ਤੈਨੂੰ ਪਤਾ
ਹਾਂ
ਹਾਂਜੀ ਹਾਂਜੀ।
ਉਹਨਾਂ ਕੋਲੋਂ ਜ਼ਿਆਦਾ ਪੈਂਦੀਆਂ ਸੀ ਮਾਵਾਂ ਤੋਂ, ਕਿਉਂ ਇਹਨਾਂ ਰਹਿਣਾ ਨੀ ਜੇ ਕੋਈ ਵੀ ਚੀਜ਼ ਜ਼ਿਆਦਾ ਕਹਿਣਾ ਬਾਪੂ ਤੋਂ ਡਰਦੇ ਡਰਦੇ ਮੰਗਦੇ ਹੁੰਦੇ।
ਹਾਂ।
ਹਾਂ।
ਹੂੰ।
ਪੜ੍ਹਾਈ ਪੜੂਈ ਦਾ ਹੈ ਨਹੀਂ, ਇੱਥੋਂ ਘਰ ਦੇ ਪੜਨ ਭੇਜਦੇ ਸੀ, ਬਸਤਾ ਲੁਕੋ ਕੇ ਤਾਂ ਅਸੀਂ ਕਬੂਤਰ ਉਡਾਈ ਜਾਣੇ। ਤੇ ਲੋਕੀ ਸਾਡੇ ਤੋਂ ਬੜੇ ਤੰਗ ਹੁੰਦੇ ਸੀ ਪਿੰਡ ਦੇ, ਕਹਿੰਦੇ ਇਹਨਾਂ ਦੇ ਨਿਆਣੇ ਨੂੰ ਬਹੁਤ ਖਰਾਬ ਕਰਦੇ ਆ।
ਅੱਛਾ।
ਵਾਹ,
ਇਹਨਾਂ ਨੂੰ ਨਾ ਵੈਸੇ ਸਾਡੇ ਨਿਆਣੇ ਖਰਾਬ ਆ।
ਅੱਛਾ।
ਸਾਡੇ ਨਿਆਣੇ ਵਿਗਾੜ ਦੂਗੇ ਮਤਲਬ ਕਬੂਤਰਾਂ
ਅੱਛਾ।
ਹੁਣ ਕਹਿੰਦੇ ਦੇਖੋ ਵਧੀਆ ਵਾ
ਕਰਕੇ। ਹੁਣ
ਹਾਂ ਹਾਂ।
ਬੰਦੇ।
ਮਾੜੇ ਘਰਾਂ ਦੇ ਪਲੇਅਰ ਬਣਦੇ, ਤਕੜਿਆਂ ਦੇ ਤਾਂ ਬਣਦੇ ਨਹੀਂ ਹਨਾ।
ਸਹੀ ਗੱਲ ਆ ਬਈ।
ਤਕੜਿਆਂ ਦੇ ਤਾਂ ਆਪਣੇ ਉਹਨਾਂ ਦਾ ਖੇਡ ਹੀ ਨਹੀਂ ਹੁੰਦੀ, ਕਿਉਂਕਿ ਹੱਡਾਂ ਪੈਰ ਦੁਖਣ ਲੱਗ ਪੈਂਦੇ ਖੇਡ ਕੇ ਹਨਾ।
ਹੂੰ।
ਉਹ ਤਾਂ ਫਿਰ ਦੇਖਣਾ ਪੈਂਦਾ ਸਾਰਾ ਕੁਛ। ਕਹਿਣਾ ਮੈਂ ਕਦੋਂ ਛਿੱਤਰ ਖਾਵਾਂ, ਛਿੱਤਰ ਹੀ ਆ ਇਹ 'ਚ।
ਸਹੀ ਗੱਲ। ਅੰਕਲ ਕਹਿੰਦੇ ਜੁਗਾੜ ਤਿਆਰ ਕਰਨ ਲੱਗਾ ਮੈਂ।
ਹਾਂ, ਬਾਪੂ ਲੱਗਾ ਵਾ।
ਅੱਜ ਬਣਨ ਲੱਗਾ ਸਾਗ ਬਾਪੂ ਜੀ।
ਸਾਗ ਸਾਗ ਹੋ ਗਿਆ ਰੈਡੀ, ਹੁਣ ਮਰਗਾ ਮਰਗਾ ਲੱਗਾ ਪਿਆ।
ਅੱਛਾ।
ਬਾਪੂ ਆਪਣਾ ਕੁੱਕ ਬਹੁਤ ਜ਼ਿਆਦਾ ਤਕੜਾ।
ਸਾਗ ਰੈਡੀ ਹੋ ਗਿਆ ਤੇ ਹੁਣ ਲੱਗੇ ਮੁਰਗਾ ਬਣਾਉਣ।
ਹਾਂ,
ਠੀਕ ਆ, ਠੀਕ ਆ।
ਚਲੋ
ਮੈਚ ਤੋਂ ਆਉਣ ਤੋਂ ਪਹਿਲਾਂ ਬਾਪੂ ਨੇ ਬਣਾਇਆ ਹੁੰਦਾ।
ਏਦਾਂ ਹੀ ਹੈ ਵੀ।
ਖਰੋੜੇ ਖਰੂੜੇ, ਬੱਕਰਾ ਬੱਕਰਾ ਸਭ ਕੁਝ ਬਣਿਆ ਹੁੰਦਾ।
ਸਭ ਕੁਛ।
ਹਾਂ, ਹੋਰ
ਭਾਈ ਐਤਵਾਰ ਤੇ ਵੀਰਵਾਰ ਨਹੀਂ ਬਣਿਆ ਹੁੰਦਾ, ਉਦਾਂ ਪੱਕਾ ਬਣਿਆ ਹੀ ਹੁੰਦਾ।
ਜਿੰਨੀ ਵੀ ਆਪਣੀ ਡਾਈਟ ਅੰਕਲ ਆਪਣੇ ਹੱਥਾਂ ਨਾਲ ਤਿਆਰ ਕਰਕੇ ਦਿੰਦੇ।
ਹਾਂ, ਤਿਆਰ ਤਿਆਰ ਆ।
ਹਾਂ।
ਜਿਹੜਾ ਇੱਕ ਵਾਰੀ ਖਾ ਲੈਂਦਾ ਨਾ, ਵਾਰ ਵਾਰ ਬਾਪੂ ਨੂੰ ਕਹਿੰਦਾ ਬਣਾ ਦੋ।
ਹੂੰ ਹੂੰ।
ਤਾਂ ਵੀ ਆਪਾਂ ਹੁਣ ਵਿਹਲਿਆਂ ਨੇ ਕੀ ਕਰਨਾ ਹਨਾ, ਤੇ ਇਹ ਆ ਕਿ ਨਿਆਣਿਆਂ ਦਾ ਵੀ ਖਿਆਲ ਰੱਖਣਾ ਪੈਂਦਾ, ਜੇ ਆਪਾਂ ਖਿਆਲ ਰੱਖਾਂਗੇ ਤਾਂ ਤਾਂ ਹੀ ਖੇਡਣਗੇ ਬੱਚਿਆਂ ਦਾ।
ਸਹੀ ਗੱਲ। ਹੂੰ ਹੂੰ।
ਇਹ ਤੇ ਗੱਲ ਤਾਂ ਹੈ। ਹੁਣ ਇਹ ਆ ਕਿ ਕਿਸੇ ਵੇਲੇ ਇਹ ਸੋਚ ਮਤਲਬ ਕਿ ਘੇਸਰ ਮਾਰ ਜਾਂਦੇ, ਫਿਰ ਜੇ ਬੰਦਾ ਮਾਂ ਪਿਓ ਨਾਲ ਖਿਆਲ ਰੱਖੂ ਤੇ ਫਿਰ ਫਿਰ ਕਿਹਨੇ ਰੱਖਣਾ?
ਹਾਂਜੀ।
ਹਾਂ ਆਹ ਹੋਰ ਫਿਰ ਹਾਂ
ਬਾਪੂ ਨੇ ਧੱਕੇ ਨਾਲ ਹੀ ਖਵਾਉਣਾ ਹੁੰਦਾ, ਖਾਓ।
ਜੋਧਾ ਭਾ ਵੀ ਕਰਮਾਂ ਵਾਲਾ ਵਾ, ਨਾਲ ਭਾ ਤੂੰ ਵੀ,
ਹਾਂ, ਹਾਂਜੀ ਹਾਂਜੀ
ਹਾਂ
ਠੀਕ ਨੀ?
ਹਾਂਜੀ
ਹਾਂ। ਨਹੀਂ ਚਲੋ ਇਹ ਆ ਕਿ ਏਦਾਂ ਹੀ ਪ੍ਰੇਮ ਬਣਿਆ ਰਵੇ ਇਹਨਾਂ ਦਾ ਮੁੰਡਿਆਂ ਦਾ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਏਦਾਂ ਰਲ ਮਿਲ ਕੇ ਚਲੋ ਸਾਰਾ ਚੱਲਦਾ ਰਹਿੰਦਾ ਏ।
ਹਾਂਜੀ।
ਹਾਂ
ਨਹੀਂ, ਮੈਨੂੰ ਆਪਣੇ ਅੱਗੇ ਦੱਸਦਾ ਸੀਗਾ ਜੋਧਾ, ਕਹਿੰਦਾ ਮੈਨੂੰ ਕੋਈ ਮੇਰੀ ਡਾਈਟ ਦਾ ਮਤਲਬ ਕਿ ਹੈ ਹੀ ਨਹੀਂ ਫਿਕਰ, ਸਭ ਕੁਝ ਕਹਿੰਦਾ ਉਧਰ ਦਾ ਬਣਿਆ ਹੀ ਹੁੰਦਾ ਕਹਿੰਦਾ।
ਹਾਂ ਹਾਂ ਹਾਂ। ਆਹ ਨਹੀਂ ਚਲੋ ਇਹ ਆ ਕਿ ਹਾਂ ਇੱਥੇ ਸਾਰਾ ਇੱਥੇ ਰੈਡੀ ਕਰ ਦਈਦਾ ਸਾਰਾ ਹੀ ਆਪਾਂ ਹੁਣੇ।
ਖਰੋੜੇ ਖਰੂੜੇ ਸਾਰਾ ਕੁਝ ਇੱਥੇ ਤਿਆਰ ਹੀ ਹੁੰਦਾ।
ਹਾਂ
ਹਾਂਜੀ ਹਾਂਜੀ।
ਤੇ
ਅੰਕਲ ਆਪਣੇ ਨੂੰ ਕਿੱਦਾਂ ਦੀ ਮਿਹਨਤ ਸੀਗੀ ਜੋਧੇ ਭਾਜੀ ਦੀ ਨਾ ਸ਼ੁਰੂ ਤੋਂ?
ਨਹੀਂ ਨਹੀਂ ਬਹੁਤ ਬਹੁਤ ਵਧੀਆ, ਬਸ ਮਿਹਨਤ ਤੁਹਾਨੂੰ ਪਤਾ ਮਿਹਨਤ ਤਾਂ ਮਿਹਨਤ ਆ, ਮਤਲਬ ਕਰਨੀ ਪੈਂਦੀ, ਗਰਾਊਂਡੇ ਜਾਣਾ ਫਿਰ ਮਤਲਬ ਕਿ ਉਹ ਥੋੜ੍ਹੀ ਜਿਹੀ ਗਰਾਊਂਡ ਥੋੜ੍ਹੀ ਜਿਹੀ ਘੱਟ ਲਾਉਂਦਾ ਆ, ਮਤਲਬ ਕਿ ਜਿੱਦਾਂ ਜਿੱਦਾਂ ਫਿਰ ਮੈਚ ਲਾਈ ਜਾਂਦਾ ਉੱਦਾਂ
ਹਾਂਜੀ ਹਾਂਜੀ।
ਮੈਂ ਖੇਡੀ ਜਾਂਦਾ ਉਦਾਂ ਦਾ।
ਉੱਦਾਂ ਫਿਰ ਮਤਲਬ ਕਿ ਉਹਦਾ ਜਿਹੜਾ ਉਹ ਸੈੱਟ ਹੋ ਜਾਂਦਾ।
ਹੂੰ।
ਹੂੰ ਉਹ ਜ਼ਿਆਦਾ ਮਤਲਬ ਕਿ ਮੈਚਾਂ ਦਾ ਉਹਨੂੰ ਹੈ।
ਹਾਂਜੀ ਹਾਂਜੀ।
ਹਾਂ, ਬਾਕੀ ਮਿਹਨਤ ਵੀ ਬਹੁਤ
ਮੈਂ ਵੱਧ ਤੋਂ ਵੱਧ ਮੈਂ ਪਹਿਲਾਂ
ਹੂੰ
ਲਾਉਂਦਾ ਪਹਿਲਾਂ ਪਹਿਲਾਂ ਸਟਾਰਟਿੰਗ ਜਿਹੜਾ ਆ ਜਦੋਂ ਤੈਨੂੰ ਪਤਾ ਕਿ
ਮਿਹਨਤ ਬਹੁਤ ਕੀਤੀ ਭਾਈ। ਹੁਣ ਤਾਂ ਜਦ ਦੋ ਚਾਰ ਮੈਚ ਖੇਡੇ ਤਾਂ ਫਿੱਟ ਹੋ ਜਾਂਦਾ।
ਹੂੰ।
ਹੂੰ ਜਦੋਂ ਸਟਾਰਟਿੰਗ ਆ, ਸਟਾਰਟਿੰਗ ਤੇ ਫਿਰ ਮਿਹਨਤ ਤੇ ਗਰਾਊਂਡ ਜਾਣਾ ਹੀ ਪਊਗਾ ਤੇ ਫੇਰ ਹੀ ਗੱਲ ਬਣਦੀ, ਉੱਦਾਂ ਬਣਦੀ ਨਹੀਂ। ਸ਼ੁਰੂ ਤੋਂ ਵੈਸੇ ਚਲੋ ਆਪਦੇ ਹਾਣੀਆਂ ਹੁਣੀਆਂ ਤੋਂ ਜਿੱਦਾਂ ਹੀ ਪਹਿਲਾਂ ਹੀ ਕੋਈ ਵੀ ਚੀਜ਼ ਨੂੰ ਹੱਥ ਜਿੱਦਾਂ ਜੇ ਉਹ ਗੁੱਲੀ ਡੰਡਾ ਖੇਡਣ ਲੱਗ ਗਏ, ਉਹਦੇ ਵਿੱਚ ਵੀ ਸਾਰਿਆਂ ਨੂੰ ਮਤਲਬ ਕਹਿਣਾ ਬੈਸਟ ਜਿਹਾ ਰਹਿਣਾ, ਮਤਲਬ ਕਹਿਣਾ ਮਤਲਬ ਨਿੱਕੇ ਨਿੱਕਿਆਂ ਨੇ ਕਹਿਣਾ ਅਸੀਂ ਇਹਨੂੰ ਯੋਧੇ ਨੂੰ ਰੱਖਣਾ ਨਾਲ ਹਨਾ।
ਤਗੜਾ ਏ। ਵੱਧ ਖੇਡਦਾ ਹੁੰਦਾ। ਕੱਲੇ ਨੇ ਫਾਕੇ ਮਾਰੀ ਜਾਣੇ।
ਅੱਛਾ ਜੀ।
ਹਾਂਜੀ।
ਤੇ ਜੇ ਕ੍ਰਿਕਟ ਖੇਡਣ ਲੱਗ ਗਿਆ ਤੇ ਕ੍ਰਿਕਟ ਵੱਲ ਵੀ ਮਤਲਬ ਕਹਿੰਦਾ ਕਿ ਪੂਰਾ ਹੱਥ ਸ਼ੁਰੂ ਤੋਂ ਸਟਾਰਟਿੰਗ ਤੋਂ ਹੀ ਜਿਹੜੀ ਕੋਈ ਵੀ ਚੀਜ਼ ਇਹਨੂੰ ਨਾ ਖੁੱਲ੍ਹਾ ਡੁੱਲਾ ਖੇਡਦਾ ਸੀ, ਬਹੁਤ ਵਧੀਆ ਸੀ।
ਹੂੰ
ਤੇ ਮੁੜ ਕੇ ਇੱਧਰ ਨੂੰ ਆ ਗਿਆ, ਇੱਧਰ ਨੂੰ ਫਿਰ ਹੋਰ ਵਧੀਆ ਹੋ ਗਿਆ ਇੱਦਾਂ।
ਹੂੰ
ਹਾਂ, ਇਹ ਚੱਕਰ ਹੈ। ਚਲੋ ਇਹ ਜ- ਮਤਲਬ ਜਿੱਤ ਕੇ ਲਿਆਇਆ ਸੀਗਾ ਤੇ ਕਹਿੰਦਾ ਕਹਿੰਦਾ ਆਪਾਂ ਡੈਡੀ ਚਲੋ ਮਕਾਨ ਜਦੋਂ ਬਣਾਇਆ ਤੇ ਕਹਿੰਦਾ ਕਹਿੰਦਾ ਉੱਤੇ ਚੜਾਉਣਾ ਆ।
ਹੂੰ ਹੂੰ। ਅੱਛਾ ਜੀ।
ਚਲੋ ਅਸੀਂ ਉਹ ਮਤਲਬ ਕਿ ਕਹਿੰਦਾ ਫਿਰ ਅਸੀਂ ਕਿਹਾ ਚਲੋ ਠੀਕ ਆ, ਜਿੱਦਾਂ ਤੈਨੂੰ ਚੰਗਾ ਲੱਗਦਾ ਉੱਦਾਂ ਤੂੰ ਆਪਾਂ ਕਰ ਲਈਏ, ਨਹੀਂ ਕੋਈ ਗੱਲ ਨਹੀਂ ਹਨਾ।
ਹੂੰ ਹੂੰ ਹੂੰ
ਸ਼ੌਂਕ ਹੁੰਦਾ ਬੱਚੇ ਦਾ ਹਨਾ, ਉਹਦਾ ਸ਼ੌਂਕ ਸੀਗਾ ਕਿ ਚਲੋ ਉੱਤੇ ਦੇਖੂਗੇ ਸਾਰੇ, ਨਾਲੇ ਉੱਤੇ ਬਚਿਆ ਰਹੂਗਾ।
ਹੂੰ।
ਮਤਲਬ ਕਹਿੰਦਾ ਉਹਨੂੰ ਥੋੜ੍ਹਾ ਜਿਹਾ ਹੁਣ ਕਰਨ ਵਾਲਾ ਵਾ, ਉਹਨੂੰ ਸ਼ੀਸ਼ਾ ਸ਼ੂਸ਼ਾ ਲਾ ਦੇਣਾ ਵਧੀਆ ਕਰਕੇ ਤੇ ਲਾਈਟਾਂ ਲੂਟਾਂ ਲਾ ਦਾਂਗੇ ਵਿੱਚ, ਫਿਰ ਜਿਹੜਾ ਦੂਰੋਂ ਦਿਸਦਾ ਦੁਸਦਾ ਰਹੂ ਇੱਦਾਂ ਵਧੀਆ।
ਹਾਂਜੀ। ਅੱਛਾ।
ਹਾਂ, ਹੋਰ
ਤੁਹਾਨੂੰ ਵੀ ਹੈਗਾ ਸੀ ਅੰਕਲ ਜੀ ਸ਼ੌਕ ਕਬੱਡੀ ਦਾ?
ਅਸੀਂ ਤਾਂ ਇੱਦਾਂ ਕਿ ਜਦੋਂ ਮਤਲਬ ਵਧੀਆ ਹੈਗਾ, ਜਦੋਂ ਸਕੂਲ ਟਾਈਮ ਨਾ, ਸਕੂਲ ਟਾਈਮ ਵਧੀਆ ਖੇਡਦੇ ਰਹੇ ਅਸੀਂ।
ਹਾਂਜੀ। ਹੂੰ ਹੂੰ
ਮਤਲਬ ਕਹਿੰਦਾ ਮੁੜ ਕੇ ਨਹੀਂ, ਮਤਲਬ ਉਦੋਂ ਮਤਲਬ ਇਹੋ ਜਿਹਾ ਸਮਾਂ ਜ਼ਿਆਦਾ ਨਹੀਂ ਸੀ ਇੱਧਰ ਨੂੰ ਨਾ, ਕਬੱਡੀ ਦਾ ਕਰੇਜ ਨਹੀਂ ਸੀ ਇੰਨਾ, ਉਹਦਾ ਕਰਕੇ ਫਿਰ ਆਪਦਾ ਮਤਲਬ ਖੇਤੀ ਖੂਤੀ ਦਾ ਕਰਨ ਲੱਗ ਗਏ, ਇੱਧਰ ਨੂੰ ਹੋ ਗਏ, ਨਹੀਂ ਮਤਲਬ ਕਿ ਇੱਧਰ ਨੂੰ ਪਏ।
ਹੂੰ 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 ਹੂੰ।
ਉਦੋਂ ਸਕੂਲ ਟਾਈਮ ਬਹੁਤ ਵਧੀਆ ਖੇਡਦੇ ਰਹੇ। ਸਕੂਲ ਟਾਈਮ ਮੇਰੇ ਜਿੰਨੇ ਵੀ ਯਾਰ ਦੋਸਤ ਆ ਉਹਨਾਂ ਨੂੰ ਜਿੰਨੇ ਵੀ ਹੈਗੇ ਸਾਰਿਆਂ ਨੂੰ ਸਾਰਿਆਂ ਨੂੰ ਵਧੀਆ ਖੇਡਦੇ ਹੁੰਦੇ।
ਅੱਛਾ ਅੱਛਾ।
ਕੋਈ ਵੀ ਆ ਨੈਸ਼ਨਲ ਸਟਾਈਲ ਵੀ ਉਹ ਜਿਹੜੀ ਵੀ ਹੋਣੀ ਆ ਵੀ ਬਹੁਤ ਵਧੀਆ ਖੇਡਦੇ ਨੇ।
ਹੂੰ ਹੂੰ ਹੂੰ
ਪਰ ਇਹ ਆ ਕਿ ਬਾਅਦ ਚ ਨਹੀਂ ਉਦੋਂ ਕਰੇਜ ਨਹੀਂ ਇੰਨਾ।
ਹੂੰ।
ਬਾਕੀ ਉਦੋਂ ਫਿਰ ਕੰਮਾਂ ਕਾਰਾਂ ਦੇ ਬਾਪੂ ਹੁਣਾਂ ਨੇ ਚੱਲ ਜੀ ਜਦੋਂ ਮਾੜੀ ਜਿਹੀ ਪੜ੍ਹਾਈ ਕੀਤੀ ਉਦੋਂ ਕਹਿੰਦੇ ਆ ਜਾ ਵੀ ਹੈ, ਉਦੋਂ ਖੇਤੀ ਖੂਤੀ ਦਾ ਉੱਧਰ ਨੂੰ ਹੋ ਗਏ ਇੱਦਾਂ।
ਹਾਂਜੀ। ਹੂੰ।
ਹਾਂਜੀ, ਇੱਦਾਂ।
ਬਾਪੂ ਜੀ ਹਨਾ ਕੁੱਕ ਵੀ ਬੜੇ ਤਗੜੇ ਲੱਗਦੇ ਆ ਹਨਾ।
ਹਾਂ,
ਬਹੁਤ ਬਹੁਤ ਇੱਕ ਵਾਰੀ ਜਿਹੜੀ ਚੀਜ਼ ਬਣਾਉਂਦੇ ਆ ਸਰਾ ਕਰਾਉਂਦੇ।
ਹਾਂ।
ਹਾਂ।
ਇਹ ਵੀ ਇੱਕ ਮਤਲਬ ਕਹਿੰਦਾ ਕਿ ਤਾਂ ਤੈਨੂੰ ਪਤਾ ਹੀ ਹੈ ਪੁੱਤ, ਇਹ ਵੀ ਜੇ ਤੇਹ ਨਾ ਰੀਝ ਨਾ ਬਣਾਈ ਨਾ, ਉੱਦਾਂ ਜਿੱਦਾਂ ਮਰਜ਼ੀ ਬੰਦਾ ਨਾ ਨਾ ਹੁਣ ਮੈਂ ਨਾਲੇ ਫ੍ਰੀ ਹੋਈਦਾ ਘਰੇ ਤੇ ਉਹਦਾ ਕਰਕੇ ਨਾਲੇ ਇਹਨਾਂ ਦਾ ਕਰਕੇ ਤਿਆਰ ਤਿਉਰ ਕਰ ਦਈਦੇ ਆ, ਨਾਲੇ ਫਿਰ ਬੰਦਾ ਆਪਦਾ ਟਾਈਮ ਪਾਸ ਹੋ ਜਾਂਦਾ, ਇਹ ਚੱਕਰ ਆ।
ਹਾਂਜੀ। ਹੂੰ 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 ਹੂੰ। ਅੱਜ ਫੇਰ ਇੱਧਰ ਹੀ ਲੋਹੜੀ ਹੈ।
ਹਾਂ। ਆਹ ਲੋਹੜੀ ਰੋਜ਼ ਲੋਹੜੀ
ਹਾਂਜੀ ਹਾਂਜੀ, ਆਪਣੀ ਪੱਕੀ ਲੋਹੜੀ ਇੱਧਰ ਹੀ ਹੁੰਦੀ ਆ।
ਲੋਹੜੀ ਰੋਜ਼ ਹੀ ਹੁੰਦੀ ਆ।
ਸਦਾ ਹੀ ਰਹਿੰਦੀ ਆ ਮੇਰਾ ਪੁੱਤ ਹੈ, ਲੋਹੜੀ ਇੱਥੇ ਸਦਾ ਹੀ ਆ ਬਾਬੇ ਦੀ ਕਿਰਪਾ ਨਾਲ ਲੋਹੜੀ ਹੈ।
ਇੱਥੇ ਸਦਾ ਹੀ ਲੋਹੜੀ ਰਹਿੰਦੀ। ਹਾਂਜੀ।
ਤੇ ਚਲੋ ਅੱਜ ਉੱਦਾਂ ਫੇਰ ਟਾਈਮ ਬੈਠੇ ਸੀਗੇ ਕੁਦਰਤੀ ਉਹ ਸ਼ਹਿਰ ਵੱਲ ਨੂੰ ਚਲਾ ਗਿਆ ਤੇ ਕਹਿੰਦਾ ਮੈਂ ਮੈਂ ਕਿਹਾ ਚੱਲ ਮੈਂ ਤੁਹਾਡੇ ਆਉਂਦਾ ਤੱਕ ਰੈਡੀ ਕਰ ਦਿੰਦਾ ਸਾਰਾ ਜੁਗਾੜ।
ਹਾਂਜੀ। ਹੂੰ।
ਆਹ ਇੱਥੇ ਬੈਠੇ ਹੋਰ ਕੀ ਕਰਨਾ, ਕੀ ਕਹਿੰਦਾ ਬੁੱਢਿਆਂ ਬੰਦਿਆਂ ਨੇ ਤੈਨੂੰ ਪਤਾ ਹੀ ਹੈ ਫਿਰ। ਤੇ ਬੈਠੋ ਠੰਡਾ ਠੰਡਾ।
ਉਹ ਪਹਿਲਾ ਮੋਟਰਸਾਈਕਲ ਜਿੱਤਿਆ ਸੀ
ਆਹ ਆਹ
ਅੱਛਾ, ਉਹ ਪਹਿਲਾਂ ਦਿੱਤਾ।
ਸੰਧਵਾਂ ਦੋਨਾਂ ਤੋਂ,
ਠੀਕ ਠੀਕ।
ਆਹ
ਦੁੱਲੇ ਭਾਈ ਦੇ ਨਾਲ, ਦੁੱਲਾ ਭਾਈ ਨੂੰ ਖੇਡਿਆ ਸੀ।
ਆਹੋ ਸਭ ਤੋਂ ਪਹਿਲਾਂ ਆਹੋ ਉਹ ਹੀ ਲਿਆਂਦਾ ਸੀ
ਮੋਟਰਸਾਈਕਲ ਇਹੋ ਜਿੱਤਿਆ
ਹੂੰ ਹੂੰ
ਤੇ ਉਦੋਂ ਬਾਅਦ ਜਦੋਂ ਬਾਬੇ ਦੀ ਕਿਰਪਾ ਨਾਲ ਹੁਣ ਪਤਾ ਹੀ ਕੋਈ ਨਹੀਂ
ਹੈ।
ਹੂੰ।
ਹਾਂ, ਆ ਪਲਾਟੀਨਾ ਆ ਉਹ ਜਿਹੜਾ ਉੱਥੋਂ ਜਿੱਤਿਆ ਉਹ ਵੀ ਇੱਥੇ ਖੜਾ, ਉਹ ਵੀ ਕੱਲ ਹੀ ਲਿਆਂਦਾ ਉੱਥੋਂ।
ਇਹ ਚੱਕਰ ਆ। ਆਹ,
ਹਾਂਜੀ।
ਹੋਰ ਤੁਸੀਂ ਮੇਰੇ ਚੈਨਲ ਤੇ ਚਾੜੋਗੇ ਮੈਨੂੰ ਦੀਂਦਾ ਰੁੱਖ ਸਾਰਾ।
ਇਹ ਚੜ੍ਹਨੀ ਆ।
ਉਹਨਾਂ ਕਹਿਣਾ, ਸਾਰਿਆਂ ਨੇ ਕਹਿਣਾ ਬਾਪੂ ਨੇ ਟੋਪੀ ਪਾਈ। ਚਲੋ ਠੰਡ ਆ ਵੀ, ਠੰਡ ਤੋਂ ਬਚਣਾ ਵੀ ਚਾਹੀਦਾ।
ਆ ਜਾ ਓਏ,
ਮੇਰਾ ਪੁੱਤ ਠੰਡ ਤੋਂ ਬਚਣਾ ਵੀ ਚਾਹੀਦਾ ਹਨਾ।
ਇਹਦੀਆਂ ਬਣਾਤੀਆਂ ਕਿੰਨੀਆਂ ਵਿੱਚ ਆ ਗਈਆਂ ਇਹਦੀਆਂ।
ਬਾਕੀ ਠੀਕ ਠਾਕ ਆ, ਚਲੋ ਆ ਏਦਾਂ ਹੀ ਆ।
ਆ ਜਾ। ਹਾਂਜੀ।
ਮਾਈਕ ਫੜਾ ਦੀ। ਆਵਾਜ਼ ਆਈ ਜਾਣੀ। ਤੁਸੀਂ ਹੁਣ ਆਪਣੇ ਹੱਥਾਂ ਨਾਲ ਭਾਈ ਨੂੰ ਡਾਈਟ ਦਾ ਖਿਆਲ ਰੱਖਦੇ ਭਾਈ ਦੀ, ਜਿਹੜੇ ਆਪਣੇ ਨਵੇਂ ਹੁੰਦੇ ਪਲੇਅਰ ਆ ਉਹਨਾਂ ਨੂੰ ਆਪਣੇ ਨੂੰ ਕਿੱਦਾਂ ਦੀ ਖੁਰਾਕ ਖਾਣੀ ਚਾਹੀਦੀ ਆ ਵੀ?
ਉਹਨਾਂ ਨੂੰ ਸਭ ਤੋਂ ਵਧੀਆ ਤੇ ਜੋ ਵੀ ਹੈਗਾ ਆ ਨਾ, ਮਤਲਬ ਕਹਿੰਦਾ ਇਹ ਆਪਾਂ ਦੇਖੋ ਦੇਖੀ ਕਹਿੰਦੇ, ਪਤਾ ਨਹੀਂ ਖਰਿਆ ਉਹ ਕੀ ਆ, ਕੀ ਖਾਈ ਜਾਂਦੇ ਆ ਨਾ, ਕਿੱਦਾਂ ਨਹੀਂ।
ਹਾਂਜੀ ਹਾਂਜੀ।
ਸਭ ਤੋਂ ਵਧੀਆ ਤਾਂ ਹੈਗਾ ਦੁੱਧ, ਦਹੀਂ ਤੇ ਦੇਸੀ ਘੀ।
ਹਾਂਜੀ। ਹੂੰ।
ਤੁਸੀਂ ਮਿਹਨਤ ਕਰਕੇ ਆਣ ਕੇ ਤੇ ਤੁਸੀਂ ਭਾਵੇਂ ਅੱਧਾ ਗਲਾਸ ਪੀ ਲਓ ਹਨਾ, ਤੇ ਉਹ ਤੁਹਾਨੂੰ ਮਤਲਬ ਕਹਿੰਦਾ ਕਿ ਇੰਨਾ ਕੁ ਜ਼ਿਆਦਾ ਸਰੀਰ ਨੂੰ ਵੀ ਉਹ ਲਚਕਦਾਰ ਰੱਖੂਗਾ, ਤੁਹਾਡਾ ਕੋਈ ਮਸਲ ਵੀ ਨਹੀਂ ਗਾ ਪੁੱਟ ਹੋਊਗਾ।
ਹਾਂਜੀ। ਹੂੰ ਹੂੰ ਹੂੰ।
ਆ ਜਿਹੜੇ ਮਸਲ ਵੀ ਜਿਹੜੇ ਆਪਾਂ ਕਿਸੇ ਵੇਲੇ ਜ਼ੋਰ ਜ਼ਿਆਦਾ ਲੱਗ ਜਾਂਦਾ ਬੱਚਿਆਂ ਦਾ, ਇਹ ਜ਼ਿਆਦਾ ਜੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਜੇ ਦੇਸੀ ਘੀ ਤੇ ਦੁੱਧ ਤੇ ਆ ਨਾ, ਤਾਂ ਬਦਾਮ ਬਦੂਮ ਚੰਗੇ ਤੇ ਬੰਦਾ ਸ਼ਰਦਾਈ ਸਰਦੂਈ ਬਣਾ ਕੇ ਪੀਂਦਾ ਖਾਂਦਾ, ਤੇ ਉਹਦਾ ਉਹਦੇ ਨਾਲ ਕਦੇ ਵੀ ਜਿੰਨੀ ਮਰਜ਼ੀ ਤੁਸੀਂ ਮਿਹਨਤ ਕਰੀ ਜਾਓ, ਜੋ ਮਰਜ਼ੀ ਕਰੀ ਜਾਓ, ਛੇਤੀ ਕਿਤੇ ਸੱਟ ਲੱਗਣ ਦਾ ਵੀ ਕੋਈ ਚਾਂਸ ਨਹੀਂ, ਕਿਉਂਕਿ ਤੁਹਾਡਾ ਸਰੀਰ ਹੀ ਇੰਨਾ ਲਚਕਦਾਰ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਜੇ ਆਪਾਂ ਦੇਸੀ ਘੀ ਹੁਣ ਹੁਣ ਕੋਈ ਪੀਂਦਾ ਖਾਂਦਾ ਨਹੀਂ, ਮਤਲਬ ਖਾਣ ਤੋਂ ਪਰਹੇਜ਼ ਕਰਦੇ ਆ, ਪਚਦਾ ਨਹੀਂ ਜੀ।
ਹੂੰ।
ਹੁਣ ਜਿਹੜਾ ਬੰਦਾ ਜੇ ਮਿਹਨਤ ਦੋ ਘੰਟੇ ਕਰੂਗਾ ਸਵੇਰ ਨੂੰ, ਦੋ ਘੰਟੇ ਸ਼ਾਮੀ, ਤਾਂ ਉਹਨੂੰ ਤਾਂ ਭਾਵੇਂ ਜਿੰਨਾ ਮਰਜ਼ੀ ਖਾ ਲੈ, ਕੋਈ ਪ੍ਰੋਬਲਮ ਨਹੀਂ।
ਸਹੀ ਗੱਲ ਆ। ਹਾਂਜੀ।
ਆਹ ਉਹ ਤਾਂ ਪਚਾ ਵੀ ਸਕਦਾ, ਉਹਦੇ ਨਾਲ ਮਸਲ ਵੀ ਜਿਹੜਾ ਵਾ ਨਰਮ ਰਹਿਣਗੇ।
ਹੂੰ। ਜਿੰਨੀ ਆਪਣੀ ਬੋਡੀ ਦੇ ਵਿੱਚ ਲਚਕ ਜ਼ਿਆਦਾ ਰਹੂਗੀ ਉਹਨਾਂ ਪਲੇਅਰ ਵਧੀਆ।
ਆਹ ਲਚਕਾ ਹਾਂ ਜ਼ਿਆਦਾ, ਓਨਾ ਹੀ ਮਤਲਬ ਸੱਟ ਲੱਗਣ ਦੇ ਚਾਂਸ ਜਿਹੜੇ ਆ ਘੱਟ ਜਾਂਦੇ ਆ।
ਹੂੰ। ਹਾਂ- ਹਾਂਜੀ, ਘੱਟ ਜਾਂਦੇ ਆ।
ਹਾਂ, ਉਨੇ ਚੱਕਰ।
ਹੂੰ।
ਹਾਂ ਤੇ
ਅੰਕਲ ਮੈਂ ਕਿਹਾ ਐਨ ਪੂਰੇ ਰਿਲੈਕਸ ਹੋ ਕੇ ਲੱਗੇ ਹੋਏ ਆ, ਫ੍ਰੀ ਮਾਈਂਡ ਹੋ ਗਏ।
ਆ ਫ੍ਰੀ ਮਾਈਂਡ ਜੇ ਹੋ ਗਏ, ਤੈਨੂੰ ਪਤਾ ਅੱਜ ਆਹ ਅਜੇ ਟਾਈਮ ਬਹੁਤ ਪਿਆ ਆ।
ਹਾਂਜੀ ਹਾਂਜੀ।
ਹਜੇ ਹੈਗਾ, ਜਿੰਨਾ ਚਿਰ ਨੂੰ ਇਹਨਾਂ ਨੇ ਆਉਣਾ ਜਾਣਾ, ਉਹਨਾਂ ਚਿਰ ਨੂੰ ਆਪਾਂ ਰੈਡੀ ਕਰਕੇ ਤੇ ਬਾਅਦ ਤਿਆਰ ਕਰਕੇ ਰੱਖ ਦੇਣਾ, ਠੀਕ ਹੈ ਨਾ, ਇਹ ਚੱਕਰ ਆ।
ਹੂੰ। ਇਹ ਮੇਰੇ ਖਿਆਲ ਨਾਲ ਪੰਜ ਸਾਢੇ ਪੰਜ ਵਜੇ ਲੱਗਦਾ ਵੀ ਐਨ ਤਿਆਰ ਹੋ ਜਾਊ, ਕੁੱਕਰ ਖੁੱਲ ਜਾਊਗਾ।
ਆਹ ਬਸ ਕਿ ਤਿਆਰ ਹੀ ਆ ਤਾਂ ਹੁਣ ਤੁਸੀਂ ਤਾਂ ਟਾਈਮ ਲਾਤਾ, ਨਹੀਂ ਤਾਂ ਮੈਂ ਹੁਣ ਮਤਲਬ ਕਹਿੰਦਾ ਕਿ ਮੈਂ ਰੱਖ ਦੇਣਾ ਸੀ ਉਹ ਉੱਥੇ ਗੈਸ ਸਿਲੰਡਰ ਉਹ ਪਿਆ ਇੱਧਰ ਬਰਾਂਡੇ ਵੱਲ, ਤੇ ਆਪਾਂ ਉਹਦੇ ਤੇ ਹੁਣ ਕੰਮ ਕਰ ਦੇਣਾ ਸੀ ਹੈ, ਕਿਉਂਕਿ ਟਮਾਟਰ ਟਮੂਟੇ ਉਹ ਬਾਅਦ ਚ ਨਾਲ ਹੀ ਬੰਦਾ ਉੱਥੇ ਕੜਛੀ ਮਾਰਦਾ ਰਹਿੰਦਾ, ਨਾਲੇ ਉਹ ਵੀ ਬਾਅਦ ਚ ਕੱਟ ਲੈਂਦਾ, ਏਦਾਂ ਕਰਕੇ ਹੋ ਜਾਂਦਾ।
<laughs> ਰੱਖ ਦੇਣਾ ਹੀ। ਅੱਛਾ। ਹੂੰ। ਹਾਂਜੀ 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 ਹਾਂਜੀ। ਹੂੰ।
ਸਾਗ ਤਾਂ ਬੁੜੀਆਂ ਨੇ ਵੈਸੇ ਕੱਟਿਆ ਆ, ਤੇ ਇੱਥੇ ਲਾਗੇ ਨਾਲੇ ਬੈਠਾ, ਨਾਲੇ ਮਾਰੇ ਲੱਗਾ, ਨਾਲੇ ਮਾੜੇ ਮੋਟੇ ਅੱਗ ਡਾਈ ਜਾਂਦਾ ਇੰਨੇ ਨਾ ਹੈ।
ਅੱਛਾ। ਬੈਠੇ। ਹੂੰ। ਉਸਤਾਦ ਆਪਣੇ ਨਾਲ ਝਿੜਕਾਂ ਵੀ ਮਾਰ ਦਿੰਦਾ ਜੋਧੇ ਕਿ ਨਹੀਂ?
ਸਾਰਾ ਕੁਝ ਕਰ ਦਿੰਦਾ ਜਦੋਂ ਗੁੱਸੇ 'ਚ ਹੋਵੇ।
ਹੈ? ਅੱਛਾ।
ਲਹਿਰ ਤਾਂ ਬਹੁਤ ਕੱਢਦਾ।
ਅੱਛਾ ਜੀ।
ਉਹ ਤਾਂ ਕਿਤੇ ਕਿਤੇ ਬੋਲੀਦਾ ਉਦਾਂ ਤਾਂ।
ਹੂੰ, ਹਾਂ।
ਮੈਂ ਤੇ ਜ਼ਿਆਦਾ ਕਹਿੰਦਾ ਹੁੰਦਾ, ਓਏ ਕੁਛ ਨੀ ਕਰਦੇ ਤੁਸੀਂ, ਨੀ ਲੈ
ਅੱਛਾ।
ਤੁਸੀਂ ਨੀ ਕੁਛ ਕਰਦੇ।
ਹਾਂ, ਅੱਛਾ।
ਹਾਂਜੀ।
ਅੱਛਾ।
ਉਦਾਂ ਤਾਂ ਨੀ ਕੁਛ ਕਹਿੰਦਾ, ਉਦਾਂ ਏਦਾਂ ਠੰਡਾ ਸਰੀਰ,
ਹੂੰ।
ਉਦਾਂ ਨਾ ਗੁੱਸਾ ਚੜ੍ਹਦਾ।
ਉਦਾਂ ਨੀ ਪਤਾ ਕਰਦਾ।
ਦੇਖਦਾ ਆ ਮਾਈ ਗੱਲ ਭਾਜੀ।
ਉਹ ਦੇਖਦਾ ਇਹ ਨਵੀਂ ਚੀਜ਼ ਕਿਹੜੀ ਲਾ ਤੇ
ਹੱਥ ਲਾਉਂਦਾ
ਨਵੀਂ ਚੀਜ਼ ਕਿਹੜੀ?
ਟੰਗ ਦੀ। ਨਾ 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 ਲਾਉਣਾ ਨਾ ਜਗਾ।
<laughs>
ਹੋਰ ਫਿਰ
ਮੈਚ ਆਪਣੇ ਕਿੱਦਾਂ ਭਾਜੀ ਹੁਣ?
ਮੈਚ ਵਧੀਆ ਭਾਜੀ ਚੱਲੀ ਜਾਂਦੇ।
ਅੱਛਾ ਅੱਛਾ।
ਹਾਂਜੀ, ਤੇ ਬਸ ਹੁਣ ਖੇਡੀ ਜਾਵਾਂਗੇ ਹੁਣ ਗਾੜੀ ਆ ਲੋਹੜੀ ਕਰਕੇ ਬੰਦ ਕੀਤੇ ਸੀ ਦੋ ਤਿੰਨ ਦਿਨ, ਠੰਡ ਬਹੁਤ ਸੀ ਇੱਕ।
ਹੂੰ।
ਹਾਂਜੀ।
ਐਤਕੀ ਮੇਰੇ ਖਿਆਲ ਨਾਲ ਕਾਕੇ ਦੇ ਵੀ ਲੋਹੜੀ ਸੀ ਕਿ ਨਹੀਂ?
ਨਹੀਂ, ਇਹਦੀ ਪਿਛਲੇ ਸਾਲ ਹੀ ਲਾਈ।
ਪਿਛਲੀ ਵਾਰੀ ਪਾਤੀ ਭਾਈ
ਅੱਛਾ, ਪਿਛਲੇ ਸਾਲ ਪੈ ਗਈ ਆ। ਠੀਕ ਆ, ਠੀਕ ਆ, ਠੀਕ।
ਹਾਂ, ਐਤਕੀ ਤਾਂ ਨਹੀਂ, ਅਗਲੇ।
ਮੈਨੂੰ ਅੰਕਲ ਦੱਸਦੇ, ਕਹਿੰਦੇ ਵੀ ਗੁੱਲੀ ਡੰਡੇ ਦਾ ਬੜਾ ਸ਼ੌਂਕ ਸੀਗਾ ਤੁਹਾਨੂੰ।
ਹੋਰ ਗੁੱਲੀ ਡੰਡੇ ਦਾ ਪੂਰੀ ਲਹਿਰ ਕੱਢ ਦੇਣਾ ਇੱਥੇ ਆਹ ਗਰਾਊਂਡ ਤੇ ਅਸੀਂ ਗੁੱਲੀ ਡੰਡਾ ਲੱਗੇ ਰਹਿੰਦੇ ਸੀ ਖੇਡਣ ਸਾਰੀ ਸਾਰੀ ਦਿਹਾੜੀ।
ਅੱਛਾ। ਹਾਂ ਹਾਂ।
ਤੇ ਵਧੀਆ ਖੇਡੀਦਾ ਸੀ ਉੱਥੇ, ਸਾਰੀ ਦਿਹਾੜੀ ਰਹੀਦਾ ਸੀ ਗੁੱਲੀ ਡੰਡੇ 'ਚ ਹੀ।
ਹੂੰ।
ਸਿਆਣੇ ਸਿਆਣੇ ਬੰਦੇ ਵੀ ਆਣ ਕੇ ਲੱਗੇ ਰਹਿੰਦੇ ਹੁੰਦੇ ਸੀ। ਹਾਂਜੀ।
ਬਾਪੂ ਦੱਸਦੇ, ਕਹਿੰਦੇ ਗੁੱਲੀ ਡੰਡਾ ਹੋ ਗਿਆ, ਕ੍ਰਿਕਟ ਹੋ ਗਿਆ।
ਸਾਰੀਆਂ ਗੇਮਾਂ ਹੀ।
ਅੱਛਾ।
ਹਾਂਜੀ, ਜਿੱਦਾਂ ਲੱਗੇ ਰਹੀਦਾ ਸੀ ਉੱਥੇ ਕਹਿਣਾ ਜਿਹੜਾ ਲੱਗ ਪਿਆ ਇਹਦਾ ਵਾਰੀ ਸਾਡੀ ਆ ਜਾਣੀ, ਸਾਰੀ ਦਿਹਾੜੀ ਲੰਘ ਜਾਂਦੀ ਹੁੰਦੀ ਸੀ।
ਅੱਛਾ।
ਉੱਥੇ ਖੇਡਦੇ ਨੇ ਕਹਿਣਾ ਇੱਥੇ ਰੋਟੀ ਪਾਣੀ ਚਾਹ ਪਾਣੀ ਮੰਗਾ ਲਓ,
ਹਾਂ। <chuckles>
ਦੋਹਰੀਆਂ ਦੋਹਰੀਆਂ ਬੱਚੀਆਂ ਬਣਦਾ ਸੀ ਭਾਈ।
ਜਿਹਦੀ ਵਾਰੀ ਹੈ।
ਅੱਛਾ।
ਹਾਂ, ਬਹੁਤ ਖੇਡਦੇ ਭਾਜੀ, ਦੋਵਾਂ ਹੱਥਾਂ ਨਾਲ ਜਿੱਦਾਂ ਕ੍ਰਿਕਟ ਖੇਡਦੇ, ਏਦਾਂ ਡੰਡਾ ਵੱਡਾ ਬਣਾਇਆ ਹੁੰਦਾ ਸੀ, ਉਹਨਾਂ ਖੇਡਦੇ।
ਅੱਛਾ।
ਲੋਕੀ ਇੱਕ ਨਾਲ ਖੇਡਦੇ,
<laughs> ਹਾਂ।
ਆਪਾਂ ਦੋ ਨਾ ਭਾਈ। ਸ਼ੁਰੂ ਤੋਂ ਹੀ ਇਕੱਠੇ ਰਹੇ ਅਸੀਂ ਭਾਈ, ਨਿੱਕੇ ਨਿੱਕੇ ਹੁੰਦੇ ਹੀ, ਬਚਪਨ ਤੋਂ ਹੀ।
ਅੱਛਾ।
ਇਹ ਤਾਂ ਜਿੱਦਾਂ ਚਾਹੇ ਇੱਥੇ ਇੱਥੇ ਹੀ ਕਬੂਤਰਾਂ ਦਾ ਸਾਨੂੰ ਬੜਾ ਸ਼ੌਂਕ ਹੁੰਦਾ। ਅਸੀਂ ਕਬੂਤਰ ਉਡਾਉਂਦੇ ਨੇ, ਕਦੀ ਕਿਸੇ ਦੀ ਕੋਠੇ ਤੇ ਚੜ੍ਹ ਜਾਣਾ, ਕਦੀ ਕਿਸੇ ਦੀ ਕੋਠੇ ਤੇ ਚੜ੍ਹ ਜਾਣਾ ਕਬੂਤਰ ਮਤਲਬ ਫੜਨਾ।
ਹੂੰ। <chuckles> ਅੱਛਾ।
ਜਦੋਂ ਕੋਈ ਕਬੂਤਰ ਵਾਰਾ ਆਉਂਦਾ ਹੁੰਦਾ ਸੀ ਤੇ ਲੋਕੀ ਸਾਡੇ ਤੋਂ ਬੜੇ ਤੰਗ ਹੁੰਦੇ ਸੀ ਪਿੰਡ ਦੇ, ਕਹਿੰਦੇ ਇਹਨਾਂ ਦੇ ਨਿਆਣੇ ਨੂੰ ਬਹੁਤ ਖਰਾਬ ਕਰਦੇ ਆ।
ਹੂੰ ਹੂੰ। ਹੂੰ। ਅੱਛਾ। <laughs>
ਵਾਹ,
ਇਹਨਾਂ ਨੂੰ ਨਾ ਵਿਆਹ ਨਾਲ ਸਾਡੇ ਨਿਆਣੇ ਖਰਾਬ ਆ।
ਅੱਛਾ।
ਸਾਡੇ ਨਿਆਣੇ ਵਿਗਾੜ ਦੂਗੇ ਮਤਲਬ ਕਬੂਤਰਾਂ
ਅੱਛਾ।
ਹੁਣ ਕਹਿੰਦੇ ਦੇਖੋ
ਕਰਕੇ।
ਹਾਂ ਹਾਂ।
ਵਧੀਆ ਵਾ ਬੰਦੇ।
ਹੁਣ ਜੇ ਮ- ਇਹਨਾਂ ਦੀ ਮੱਝ ਸੂਣ ਵਾਲੀ ਹੋਈ, ਅਸੀਂ ਉੱਥੇ ਸੌ ਜਾਣਾ ਹਨ, ਸਾਡੀ ਮੱਝ ਸੂਣ ਵਾਲੀ ਹੋਈ, ਇੱਥੇ ਸੌ ਜਾਣਾ ਭਾਜੀ।
ਹੂੰ। ਉਧਰ ਸੋਣਾ। ਅੱਛਾ। <chuckles>
ਸਾਨੂੰ ਇਹਦਾ ਪਸ਼ੂਆਂ ਦਾ ਬਹੁਤ ਸ਼ੌਂਕ ਹੁੰਦਾ ਸੀ ਦੋਵਾਂ ਨੂੰ ਭਾਜੀ।
ਹਾਂ।
ਹਾਂਜੀ, ਤੇ ਬਸ ਸ਼ੌਂਕ ਬਾਅਦ ਕਬੱਡੀ ਦਾ ਪੈ ਗਿਆ ਇੱਥੇ, ਫਿਰ ਇੱਦਾਂ ਹੀ ਚੱਲੀ ਜਾਂਦਾ।
ਦੇਖ ਲਓ, ਸ਼ੌਂਕ ਵੀ ਭਾਈ ਤੁਹਾਡੇ ਵਧੀਆ ਸੀਗੇ ਓਦਾਂ ਨਾ, ਜਾਨਵਰਾਂ ਦੇ, ਮੱਝਾਂ ਦੇ।
ਹਾਂਜੀ ਹਾਂਜੀ, ਮੱਝਾਂ ਗਾਈਆਂ ਦਾ।
ਉਧਰੋਂ ਜੇ ਉਧਰ ਬੋਲੀ ਬੰਨੀ ਤੇ ਉਧਰ ਹੋ ਜਾਣਾ।
ਪੜ੍ਹਾਈ ਪੜ੍ਹਾਈ ਪੜੂਈ ਦਾ ਹੈ ਨਹੀਂ, ਇੱਥੋਂ ਘਰ ਦੇ ਪੜਨ ਭੇਜਦੇ ਸੀ, ਬਸਤਾ ਲੁਕੋ ਕੇ ਤਾਂ ਅਸੀਂ ਕਬੂਤਰ ਉਡਾਈ ਜਾਣੇ।
<laughs> ਓਏ ਹੋਏ।
ਸਕੂਲੇ ਕਦੀ ਗਏ ਹੀ ਨਹੀਂ ਭਾਜੀ। ਹਾਂ, ਨਾ।
ਅੱਛਾ।
ਸਕੂਲ ਦਾ ਸ਼ੌਂਕ ਘੱਟ ਵੱਧ ਹੀ, ਇਹਦਾ ਘਰਦਿਆਂ ਨੂੰ ਪਤਾ ਲੱਗ ਜਾਣਾ ਉੱਥੇ ਕਬੂਤਰ ਉਡਾਉਂਦੇ ਆ।
ਕਿਆ ਬਾਤ ਹੈ। ਹਾਂ।
ਕਦੀ ਮੰਮੀ ਨੇ ਚੱਲ ਜਾਣਾ ਪਿੱਛੇ, ਗ- ਗਾਲਾਂ ਗੂਲਾਂ ਕੱਢਣੀਆਂ, ਉੱਥੋਂ ਭੱਜ ਜਾਣਾ, ਫਿਰ ਕਦੀ ਡੈਡੀ ਨੇ ਆ ਜਾਣਾ, ਬਸ ਏਦਾਂ ਹੀ।
ਹੂੰ। ਹੂੰ। ਜ਼ਿਆਦਾ ਕੁੱਟ ਭਾਈ ਮਾਤਾ ਕੋ ਪਈ ਕਿ ਬਾਪੂ ਕੋਲੋਂ?
ਨਹੀਂ, ਮਾਤਾ ਕੋ ਭਾਈ।
ਅੱਛਾ।
ਹਾਂਜੀ, ਬਾਪੂ ਕੋਲ ਤਾਂ ਘੱਟ ਹੀ ਪਈ।
ਹਾਂ, ਬਾਪੂ ਜ਼ਿਆਦਾ ਖਾਣ ਖਾਣ ਪੀਣ ਵਾਲਾ ਬਾਪੂ ਹੀ ਧਿਆਨ ਰੱਖਦੇ ਆ।
ਹਾਂ
ਨਹੀਂ, ਮੈਂ ਘੱਟ ਹੀ ਕੁੱਟਿਆ ਨਿਆਣਿਆਂ ਨੂੰ, ਤੈਨੂੰ ਪਤਾ
ਆ
ਹਾਂ
ਹਾਂਜੀ ਹਾਂਜੀ।
ਉਹਨਾਂ ਕੋਲੋਂ ਜ਼ਿਆਦਾ ਪੈਂਦੀਆਂ ਸੀ ਮਾਵਾਂ ਤੋਂ, ਕਿਉਂ ਇਹਨਾਂ ਰਹਿਣਾ ਨੀ, ਜੇ ਕੋਈ ਵੀ ਚੀਜ਼ ਜ਼ਿਆਦਾ ਕਹਿਣਾ ਬਾਪੂ ਤੋਂ ਡਰਦੇ ਡਰਦੇ ਮੰਗਦੇ ਹੁੰਦੇ।
ਹਾਂ।
ਹਾਂ।
ਹੂੰ।
ਤੇ ਮੰਮੀ ਉਦੋਂ ਫਿਰ ਉੱਥੇ ਕੁੱਟ ਵੀ ਜ਼ਿਆਦਾ ਉੱਥੇ ਉੱਥੋਂ ਪੈਂਦੀ।
<laughs> ਹੂੰ।
ਚਲੋ ਠੀਕ।
ਤੇ ਭਾਜੀ ਆਪਣੇ ਪੁਰਾਣੇ ਪਲੇਅਰਾਂ ਦੇ ਵਿੱਚੋਂ ਤੁਹਾਨੂੰ ਨਾ ਕਿਹੜੇ ਪਲੇਅਰ ਦੀ ਸਭ ਤੋਂ ਵਧੀਆ ਗੇਮ ਲੱਗਦੀ ਸੀ?
ਪੁਰਾਣੇ ਪਲੇਅਰ ਚੋਂ ਜਿੱਦਾਂ ਮਤਲਬ ਭਾਜੀ ਜਿੱਦਾਂ ਆਪਾਂ ਨੂੰ ਭਾਜੀ ਜਿੱਦਾਂ ਦੂਜਾ ਨਿੰਦੀ ਭਾਜੀ ਬਜਲਣੇ ਵਾਲਾ ਵਧੀਆ, ਸੁੱਖਾ ਭੰਡਾਲ ਵਧੀਆ ਸੀ। ਤੇ ਪੁਰਾਣੇ ਪਲੇਅਰਾਂ ਚੋਂ ਹੋਰ ਮਤਲਬ ਪਲੇਅਰ ਤਾਂ ਸਾਰੇ ਹੀ ਵਧੀਆ ਭਾਜੀ, ਕੋਈ ਮਾੜਾ ਹੀ ਹੈ ਨਹੀਂ।
ਆਪਣੇ ਏਰੀਏ ਦੇ, ਆਪਣੇ ਏਰੀਏ।
ਆਪਣੇ ਏਰੀਏ ਦਾ ਸੁੱਖਾ ਭੰਡਾਲ ਭਾਜੀ ਬਹੁਤ ਵਧੀਆ ਸੀ, ਜਦੋਂ ਅਸੀਂ ਖੇਡਣ ਲੱਗੇ ਉਦੋਂ ਭਾਜੀ ਦਾ ਬਹੁਤ ਜ਼ਿਆਦਾ ਨਾਂ ਹੁੰਦਾ ਸੀ ਤੇ ਬਹੁਤ ਜਿੱਥੇ ਖੇਡਦਾ ਹੁੰਦਾ ਸੀ ਬਹੁਤ ਤਕੜਾ ਖੇਡਦਾ ਸੀ ਭਾਜੀ।
ਹੂੰ। ਹੂੰ।
ਤੇ ਬਾਕੀ ਹੋਰ ਰੇਡਰ ਭਾਜੀ ਦੁੱਲਾ ਭਾਜੀ, ਸੰਦੀਪ ਭਾਜੀ ਹੁਣੀ ਵਧੀਆ ਸੀ ਭਾਜੀ, ਆਪਣੇ ਪਿੰਡ ਦੇ ਹੀ।
ਹੂੰ।
ਹਾਂਜੀ, ਪਿੰਡ ਦੇ ਹੀ ਬਹੁਤ ਵਧੀਆ ਪਲੇਅਰ ਹੋਏ ਭਾਜੀ। ਇੱਕ ਜਿਹੜਾ ਆਪਣਾ ਲਾਗੇ ਲਾਗੇ ਕੋਈ ਪਿੰਡ ਜਿੱਦਾਂ ਖੀਰਾਂ ਵਾਲੀ, ਸੁਰਖਪੁਰ, ਭੰਡਾਲ ਦੋਨਾ, ਤਲਵੰਡੀ ਚੌਧਰੀਆਂ, ਟਿੱਬਾ, ਇਹ ਸਾਰੇ ਕਬੱਡੀ ਦੇ ਹੀ ਪਿੰਡ ਆ ਭਾਜੀ ਇੱਕ ਹਿਸਾਬ ਤੇ।
ਹੂੰ। ਹੂੰ। ਹੂੰ।
ਕੋਈ ਨਾ ਕੋਈ ਪਲੇਅਰ ਇੱਥੋਂ ਲਾਗੇ ਛਾਗੇ ਆਪਣੇ ਇੱਥੋਂ ਗੁੱਠ ਜਿਹੀ ਚੋਂ ਨਿਕਲ ਹੀ ਆਉਂਦਾ ਕੋਈ ਨਾ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਰੱਬ ਵੱਲੋਂ ਹੀ ਤਾਂ ਇਹ ਕਪੂਰਥਲੇ ਨੂੰ ਤੁਹਾਨੂੰ ਪਤਾ ਬਖਸ਼ੀ ਆ ਭਾਜੀ।
ਹੂੰ।
ਹਾਂਜੀ, ਕੋਈ ਨਾ ਕੋਈ ਪਲੇਅਰ ਆ ਹੀ ਜਾਂਦਾ ਭਾਜੀ।
ਇੱਕ ਵਾਰੀ ਮੈਂ ਤੇ ਜੱਸੂ ਆਏ ਸੀਗੇ ਇੱਥੇ, ਸੈਦੋ ਵਾਲੇ ਜੱਸੂ ਨੀ, ਮੈਂ ਉਹਦਾ ਆਪਰੇਟ ਕਰਵਾਇਆ ਸੀਗਾ, ਅਸੀਂ ਮੈਚ ਤੇ ਆਏ ਸੀ, ਉਹਦਾ ਸਨਮਾਨ ਸੀਗਾ।
ਹਾਂਜੀ, ਹਾਂ ਹਾਂ ਹਾਂ, ਉਹ ਹਾਂ ਨਹੀਂ, ਉਹ ਵੀ ਬਹੁਤ ਵਧੀਆ ਰੇਡਰ ਸੀ ਭਾਜੀ।
ਬਹੁਤ ਵਧੀਆ ਰੇਡਰ ਸੀਗਾ।
ਹਾਂਜੀ, ਬਹੁਤ ਜ਼ਿਆਦਾ ਵਧੀਆ ਸੀ, ਪਰ ਉਹ ਥੋੜ੍ਹਾ ਜਿਹਾ ਹੋ ਹੀ ਜਾਂਦਾ ਭਾਜੀ ਕਿਸੇ ਵੇਲੇ ਬੰਦਾ ਖਰਾਬ।
ਹੂੰ।
ਉਹਦਾ ਬਹੁਤ ਵਧੀਆ, ਉਹ ਦੋਵੇਂ ਭਰਾ ਹੀ ਬਹੁਤ ਵਧੀਆ, ਸੱਤਰ ਕਿੱਲੋ 'ਚ ਖੇਡਦੇ ਹੁੰਦੇ ਸੀ, ਅਸੀਂ ਵੇਖਦੇ ਹੁੰਦੇ ਸੀ ਭਾਜੀ ਉਹਨਾਂ ਨੂੰ।
ਹਾਂਜੀ। ਹੂੰ।
ਹਾਂਜੀ।
ਜੋਦੇ ਭਾਜੀ ਕਮੀ ਹੈ ਨਾ ਕਿੱਥੇ ਕੁ ਰਹਿ ਜਾਂਦੀ ਹੈ ਵੀ ਮਤਲਬ ਕਿ ਪਲੇਅਰ ਨੂੰ ਸਮਝਾਉਣ ਵਾਲਾ ਨਹੀਂ ਕੋਈ ਹੁੰਦਾ ਕਿ ਆਪਣੇ ਨਾਲ ਸਮਾਂ ਹੀ ਹੁੰਦਾ?
ਹਾਂਜੀ ਭਾਈ ਸਮਾਂ ਹੀ ਵਿਗੜ ਜਾਂਦਾ, ਸਮਝਾਉਣ ਸਮਝਣ ਵਾਲੇ ਦੀ ਇੱਦਾਂ ਕੋਈ ਫਰਕ ਨਹੀਂ ਪੈਂਦਾ, ਸਮਝਾਉਣ ਸਮਝਣ ਨਾਲ ਟਾਈਮ ਹੀ ਇੱਦਾਂ ਦਾ ਭਾਜੀ ਆ ਜਾਂਦਾ।
ਹੂੰ ਹੂੰ। ਹੂੰ।
ਕਿਸੇ ਵੇਲੇ ਪਲੇਅਰ ਨੂੰ ਸਮਝ ਹੀ ਨਹੀਂ ਲੱਗਦੀ ਭਾਜੀ ਕੀ ਕਰਨਾ ਕੀ ਨਹੀਂ।
ਹੂੰ।
ਜਦੋਂ ਸਮਾਂ ਮਾੜਾ ਆ ਜਾਵੇ ਭਾਜੀ ਤੇ ਉਦੋਂ ਪਤਾ ਨਹੀਂ ਲੱਗਦਾ ਨਾ, ਸਾਰੇ ਪਤਾ ਹੀ ਆ, ਉਹ ਚੱਕਰ ਹੋ ਜਾਂਦਾ। ਨਹੀਂ ਤੇ ਪਲੇਅਰ ਨਾਲੋਂ ਸਿਆਣਾ ਕੋਈ ਹੈ ਨਹੀਂ ਭਾਜੀ, ਕਿਉਂਕਿ ਦੁਨੀਆਂਦਾਰੀ ਇੰਨੀ ਤੁਰੀ ਫਿਰੀ ਹੁੰਦੀ, ਸਾਰਾ ਪਿੰਡੋਂ ਪਿੰਡੀ ਜਾਣਾ, ਹਰੇਕ ਨਵੇਂ ਬੰਦੇ ਨੂੰ ਮਿਲਣਾ।
ਸਹੀ ਗੱਲ। ਹਾਂ। ਹੂੰ।
ਜਿੰਨੇ ਮਤਲਬ ਪਲੇਅਰਾਂ ਨੂੰ ਪਤਾ ਲੱਗ ਜਾਂਦਾ, ਉਨਾ ਮੇਰੇ ਹਿਸਾਬ ਨਾਲ ਛੇਤੀ ਹੋਰ ਆਮ ਬੰਦੇ ਨੂੰ ਨਹੀਂ ਪਤਾ ਲੱਗਦਾ ਦੁਨੀਆਂਦਾਰੀ ਦਾ, ਬੰਦਿਆਂ ਦਾ।
ਨਹੀਂ ਪਤਾ ਲੱਗਦਾ, ਹਾਂ।
ਪਲੇਅਰਾਂ ਨੂੰ ਜ਼ਿਆਦਾ ਪਤਾ ਲੱਗਦਾ, ਰੋਜ਼ ਨਵੇਂ ਬੰਦੇ ਨੂੰ ਮਿਲਣਾ। ਉਹ ਕਿਸੇ ਵੇਲੇ ਸਮਾਂ ਹੀ ਭਾਜੀ ਇਹੋ ਜਿਹਾ ਆ ਜਾਂਦਾ ਖਰਾਬ, ਪਤਾ ਨਹੀਂ ਲੱਗਦਾ ਭਾਜੀ।
ਹੂੰ।
ਸਮਝਣਾ ਚਾਹੀਦਾ ਤਾਂ ਪਲੇਅਰਾਂ ਨੂੰ ਟਾਈਮ ਉਦੋਂ ਹੀ ਜਦੋਂ ਲੱਗੇ ਕੋਈ, ਚਾਹੇ ਕੋਈ ਨਾਲ ਦਾ ਬੰਦਾ ਹੀ ਖਰਾਬ ਹੁੰਦਾ ਭਾਜੀ, ਉਹ ਕਰ ਦਿੰਦਾ।
ਹਾਂਜੀ।
ਸੰਗਤ ਪਹਿਲੀ ਗੱਲ ਚਾਹੀਦੀ ਸਹੀ ਭਾਜੀ, ਜੇ ਆਪਾਂ ਕਬੱਡੀ ਆ, ਕਬੱਡੀ ਵਾਲੇ ਬੰਦਿਆਂ ਨਾਲ ਹੀ ਰੱਖੋ ਭਾਜੀ। ਜਦੋਂ ਆਪਾਂ ਦੂਜੇ ਬੰਦਿਆਂ ਨਾਲ ਰੱਖਦੇ ਹਾਂ, ਕੋਈ ਗਲਤ ਬੰਦਿਆਂ ਨਾਲ ਇੱਦਾਂ ਹੋ ਜਾਂਦਾ, ਉਦੋਂ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਕੰਮ।
ਹਾਂ। ਕਿਉਂਕਿ ਨਾ ਅੱਗੇ ਅਸੀਂ ਗੱਲ ਕਰਦੇ ਸੀ ਮੈਂ ਤੇ ਜੋਧਾ ਵੀ, ਇੱਕ ਭਾਜੀ ਕਬੱਡੀ ਗੇਮ ਆ ਇੱਦਾਂ ਦੀ ਵੀ ਜਿਹੜੀ ਸਭ ਤੋਂ ਔਖੀ ਆ।
ਹਾਂ ਹਾਂ ਹਾਂ, ਸਭ ਤੋਂ ਔਖੀ ਵੀ ਆ, ਸਭ ਤੋਂ ਸੌਖੀ ਵੀ ਆ।
ਤੇ ਅ- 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 ਹਾਂ।
ਜਿਹੜਾ ਮਰਜ਼ੀ ਮਤਲਬ ਬੰਦਾ ਉੱਠ ਕੇ ਖੇਡ ਸਕਦਾ ਮਿਹਨਤ ਲਾ ਕੇ।
ਖੇਡ ਸਕਦਾ। ਔਖੀ ਤਾਂ ਵਾ ਭਾਜੀ ਵੀ ਆਪਾਂ।
ਹਾਂਜੀ, ਔਖੀ ਤਾਂ ਹੈ ਹੀ ਆ, ਔਖੀ ਤੇ ਚਲੋ ਸੱਟਾਂ ਪੇਟਾਂ ਤੇ ਬਹੁਤ ਜ਼ਿਆਦਾ ਹਾਰਡ ਕੰਮ ਆ, ਮਤਲਬ ਕਬੱਡੀ ਖੇਡਣੀ ਕੋਈ ਮਾੜੀ ਮੋਟੀ ਗੱਲ ਨਹੀਂ ਆ।
ਹਾਂਜੀ। ਹੂੰ। ਹੂੰ।
ਤੇ ਬਾਕੀ ਸੌਖੀ ਵੀ ਆ, ਕੋਈ ਇਹ ਨਹੀਂ ਕੋਈ ਤਕੜਾ ਬੰਦਾ ਮਾੜਾ, ਮਾੜਾ ਬੰਦਾ ਉੱਠ ਕੇ ਸਗੋਂ ਮਾੜੇ ਘਰਾਂ ਦੇ ਪਲੇਅਰ ਬਣਦੇ, ਤਕੜਿਆਂ ਦੇ ਤਾਂ ਬਣਦੇ ਨਹੀਂ, ਹੈ ਨਾ।
ਸਹੀ ਗੱਲ ਆ ਬਈ।
ਤਕੜਿਆਂ ਦੇ ਤਾਂ ਆਪਣੇ ਉਹਨਾਂ ਦਾ ਖੇਡ ਹੀ ਨਹੀਂ ਹੁੰਦੀ, ਕਿਉਂਕਿ ਹੱਡਾਂ ਪੈਰ ਦੁਖਣ ਲੱਗ ਪੈਂਦੇ ਖੇਡ ਕੇ, ਹੈ ਨਾ।
ਹੂੰ।
ਉਹ ਤਾਂ ਫਿਰ ਦੇਖਣਾ ਪੈਂਦਾ ਸਾਰਾ ਕੁਛ। ਕਹਿਣਾ ਮੈਂ ਕਦੋਂ ਛਿੱਤਰ ਖਾਵਾਂ, ਛਿੱਤਰ ਹੀ ਆ ਇੱਥੇ।
<laughs> ਸਹੀ ਗੱਲ ਆ।
ਚੁੱਪ ਕਰਕੇ ਕੰਮ ਕਾਰ ਕਰਦੇ ਆ ਆਪਣਾ।
ਮ- ਮੈਂ ਤਾਂ ਆਪਣੇ ਅੱਗੇ ਇਹਦੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਇੰਨੀ ਠੰਡ ਦੇ ਵਿੱਚ ਸਾਡੇ ਵਰਗਿਆਂ ਦਾ ਘਰੋਂ ਨਿਕਲਣ ਨੂੰ ਦਿਲ ਨਹੀਂ ਕਰਦਾ ਵੀ ਤੁਸੀਂ ਆਪਣੇ ਕੱਪੜੇ ਲਾਹ ਕੇ ਕਿੱਦਾਂ ਮਤਲਬ ਕਿ ਗਰਾਊਂਡ 'ਚ ਆ ਜਾਂਦੇ।
ਹੋਰ ਭਾਜੀ ਤੇ ਲੱਤਾਂ ਪੈਰ ਸੌ ਜਾਂਦੇ ਭਾਈ ਅਸੀਂ ਜਦੋਂ ਹੁਣ ਆਹ ਪਿੱਛੇ ਆ ਹੁਣ ਦਸ ਪੰਦਰਾਂ ਦਿਨ ਹੋ ਗਏ ਧੁੱਪ ਨਹੀਂ ਨਿਕਲੀ, ਪਲੇਅਰ ਖੇਡਦੇ ਆ ਤੇ ਥੱਲਿਓਂ ਲੱਤਾਂ ਭਾਜੀ ਪੈਰ ਸੌ ਜਾਂਦੇ ਆ, ਪੈਰ ਕੰਮ ਹੀ ਨਹੀਂ ਕਰਦੇ ਜਦੋਂ ਭੱਜੀ ਦਾ ਕਿਸੇ ਵੇਲੇ ਇਹ ਲੱਗਦਾ ਪਤਾ ਨਹੀਂ ਹੈਗੇ ਵੀ ਆ ਨਾਲ ਕਿ ਨਹੀਂ, ਥੱਲੇ ਮਿੱਟੀ ਸੁੰਨ ਹੁੰਦੀ ਭਾਈ, ਠੰਡੀ ਮਿੱਟੀ ਹੁੰਦੀ ਪੂਰੀ, ਤੇ ਐਂ ਲੱਤਾਂ ਸੌ ਜਾਂਦੀਆਂ ਭਾਈ, ਬਾਮ ਬੂਮ ਮਲ ਕੇ ਇੱਦਾਂ ਹੀ ਬਸ ਖੇਡਣਾ ਪੈਂਦਾ ਭਾਈ।
ਅੱਛਾ। ਹੂੰ ਹੂੰ। ਹੂੰ। ਭਾਜੀ ਇਹ ਵੀ ਇੱਕ ਬੜੀ ਤਗੜੀ ਤਪੱਸਿਆ ਵਾ।
ਤਪੱਸਿਆ ਭਾਜੀ ਬਹੁਤ ਜ਼ਿਆਦੀ ਹਾਂਜੀ, ਬਹੁਤ ਪਲੇਅਰ ਨੂੰ ਪਤਾ ਭਾਜੀ, ਜਿਹੜੇ ਹੁਣ ਖੇਡਦੇ ਜਿਹਨਾਂ ਦੇ ਨਾ ਪਿੰਡੇ ਹੰਡਾਉਂਦੇ ਆ ਉਹਨਾਂ ਨੂੰ ਹੀ ਪਤਾ ਭਾਜੀ, ਜਿਹੜੇ ਬਾਹਰ ਦੇਖਣ ਵਾਲੇ ਚਾਹੇ ਕੋਈ ਗੱਲਾਂ ਬਾਤਾਂ ਕਰਦੇ ਲੋਕੀ, ਜਿਹਨਾਂ ਨੂੰ ਹੁਣ ਇਹ ਚੀਜ਼ ਚੋਂ ਲੰਘੇ ਨੀ ਗੇ, ਉਹ ਤੇ ਕਈ ਉਹ ਗੱਲਾਂ ਮਾਰਨੀਆਂ ਸੌਖੀਆਂ ਭਾਜੀ ਆਪਾਂ ਨੂੰ, ਜਿਹੜੇ ਲੰਘਣ ਡਏ ਆ ਉਹ ਚੀਜ਼ ਦਾ ਉਹਨੂੰ ਹੀ ਪਤਾ, ਚਾਹੇ ਜਿਹੜੇ ਲੰਘੇ ਆ ਉਹਨਾਂ ਨੂੰ ਪਤਾ।
ਹੰਡਾਉਂਦੇ ਆ, ਉਹਨਾਂ ਨੂੰ ਪਤਾ। ਹੂੰ। ਉਹਨੂੰ ਪਤਾ ਸੀ। ਹੂੰ।
ਹਾਂਜੀ, ਜਿਹੜੇ ਹੁਣ ਆਪਾਂ ਕਿਸੇ ਵੇਲੇ ਉੱਦਾਂ ਹੀ ਜੱਜ ਕਰ ਦੇਣਾ ਮਾੜਾ ਚੰਗਾ, ਕਿਸੇ ਵੇਲੇ ਕਹਿ ਦੇਣਾ ਪਲੇਅਰ ਕੋਲ ਮਾੜਾ ਮੈਚ ਲੱਗਦਾ, ਕਿਸੇ ਵੇਲੇ ਲੋਕੀ ਕਮੈਂਟ ਮਾੜੇ ਚੰਗੇ ਕਰਦੇ, ਉਹ ਨਹੀਂ ਕਰਨੇ ਚਾਹੀਦੇ।
ਹੂੰ।
ਪਹਿਲਾਂ ਉਹਦੇ ਬਾਰੇ ਪਤਾ ਕਰੋ ਚੰਗੀ ਤਰ੍ਹਾਂ ਕੀ ਚੀਜ਼ ਹੈ, ਫੇਰ ਗੱਲ ਕਰਨੀ ਚਾਹੀਦੀ ਕੋਈ।
ਹੂੰ। ਭਾਜੀ ਆਪਣੇ ਜਦੋਂ ਏਦਾਂ ਨਾ ਮਾੜੇ ਕਮੈਂਟ ਕੋਈ ਕਰਦਾ, ਉਹ ਉਦੋਂ ਤਾਂ ਪਲੇਅਰ ਤੇ ਅਸਰ ਤਾਂ ਪੈਂਦਾ ਹੀ ਹੋਊ ਭਾਜੀ।
ਹਾਂਜੀ, ਬੰਦਾ ਸੋਚਦਾ ਯਾਰ ਮੈਂ ਕੋਈ ਕਿਸੇ ਨੂੰ ਕੋਈ ਮਾੜਾ ਕਹੂਗਾ, ਦੁੱਖ ਤਾਂ ਹੁੰਦਾ ਹੀ ਹੈ ਭਾਜੀ, ਹੈ ਨਾ, ਦੁੱਖ ਤਾਂ ਉਹ ਹੋਊਗਾ ਹੀ ਜੇ ਕੋਈ ਮਾੜਾ ਚੰਗਾ ਬੋਲਦੇ ਜਿਹੜੇ ਲੋਕੀ ਹੈ ਨਾ ਕਮੈਂਟਾਂ 'ਚ, ਪਰ ਜਿਹਨੂੰ ਨਹੀਂ ਪਤਾ ਉਹਨੂੰ ਨਹੀਂ ਭਾਜੀ ਉਹ ਚੀਜ਼ ਬਾਰੇ ਬੋਲਣਾ ਚਾਹੀਦਾ।
ਹੂੰ। ਦੁੱਖ ਹੁੰਦਾ ਹਨਾ। ਹੂੰ। ਹਾਂਜੀ। ਤੇ ਆਪਣੇ ਭਾਈ ਕੋਠੀ ਦਾ ਨਕਸ਼ਾ ਆਪਣੇ ਆਪ ਹੀ ਸੋਚਿਆ ਸੀ, ਬਲਕਿ ਆਪਣੇ ਏਦਾਂ ਦੀ ਬਣਾਉਣੀ ਆ?
ਆਪਣੇ ਆਪ ਹੀ ਭਾਜੀ ਬਣਾਈ ਹੈ, ਫੋਨ ਨੈਟ ਤੋਂ ਵੇਖ ਵੂਖ ਕੇ ਤੇ ਆਪਣੇ ਆਪ ਹੀ ਸਾਰਾ ਭਾਜੀ, ਕੋਈ ਇੰਜੀਨੀਅਰ ਨਹੀਂ, ਆਪਣੇ ਭਾਈ ਪਿੰਡ ਦਾ ਹੀ ਮੁੰਡਾ, ਉਹਨੂੰ ਮਾੜਾ ਮੋਟਾ ਪੁੱਛ ਲਈਦਾ ਸੀ, ਉਹ ਵੀ ਇੱਦਾਂ ਕੋਠੀਆਂ ਕੂਠੀਆਂ ਦਾ ਕੰਮ ਕਰਦਾ ਸੀ, ਬਾਕੀ ਆਪ ਹੀ ਭਾਜੀ ਦੇਖ ਦੂਖ ਕੇ।
ਅੱਛਾ। ਹਾਂ ਹਾਂ। ਅੱਛਾ। ਹਾਂ।
ਹਾਂਜੀ, ਜਿਹੜਾ ਬੰਦਾ ਮਿਹਨਤ ਕਰਦਾ ਉਹ ਤੋਂ ਨਹੀਂ ਕੁਛ ਭਾਜੀ, ਉਹਦੀ ਮਿਹਨਤ ਦਾ ਮੁੱਲ ਮੋੜਦਾ ਹੀ ਆ।
ਸਹੀ ਗੱਲ।
ਹਾਂਜੀ, ਤੇ ਮਿਹਨਤ ਕਰ ਰਿਹਾ ਕਰਨ ਸਾਰੇ, ਜਿਹੜਾ ਵੀ ਪਲੇਅਰ ਆ ਉਹ ਇੱਧਰੋਂ ਨਾ ਦਊ, ਇਹ ਕਬੱਡੀ 'ਚ ਨਾ ਦਊਗਾ, ਉਹ ਛੱਡਦਾ ਨਹੀਂ, ਕਿਤੇ ਨਾ ਕਿਤੇ ਦੇ ਦੇਣਾ ਭਾਜੀ।
ਹੂੰ।
ਹਾਂਜੀ
ਤੇ ਭਾਜੀ ਨਾਲੇ ਨਾ ਪਲੇਅਰ ਨੂੰ ਕਬੱਡੀ ਤੋਂ ਬਾਅਦ ਵੀ ਮਤਲਬ ਕਿ ਕੋਈ ਨਾ ਕੰਮ ਕੁੰਮ ਦਾ ਸੋਚਣਾ ਆਪਣੇ ਚਾਹੀਦਾ ਹਨਾ, ਮਤਲਬ ਕਿ ਆਪਣੇ ਪੈਸਿਆਂ ਦੀ ਸੇਵਿੰਗ ਵੀ ਕਰਨੀ ਚਾਹੀਦੀ ਆ।
ਹਾਂਜੀ, ਕਬੱਡੀ ਚੱਲਦੀ ਜੀ ਨਾਲੋਂ ਨਾਲ ਹੀ। ਹਾਂਜੀ, ਉਹ ਚੀਜ਼ਾਂ ਜ਼ਰੂਰੀ ਆ ਭਾਜੀ, ਉਦੋਂ ਬੰਦੇ ਸੋਚਦੇ ਨੀ ਗੇ, ਉਹਨਾਂ ਨੂੰ ਲੱਗਦਾ ਖਰੇ ਆਈ ਜਾਂਦੇ ਇੱਦਾਂ ਹੀ, ਤੇ ਪਰ ਉਦੋਂ ਵੀ ਕਿਤੇ ਨਾ ਕਿਤੇ ਆਪਾਂ ਨੂੰ ਪੈਸੇ ਲਾ ਕੇ ਕੋਈ ਨਾ ਕੋਈ ਕੰਮ ਚਲਾਉਣਾ ਚਾਹੀਦਾ ਭਾਜੀ, ਇਹ ਚੀਜ਼ਾਂ ਜ਼ਰੂਰੀ ਆ।
ਹਨਾ। ਆਈ ਜਾਂਦੇ ਹਾਂ। ਹਾਂ, ਜਿੱਦਾਂ ਹੁਣ ਐਗਜ਼ਾਮਪਲ ਤੌਰ ਤੇ ਦੁੱਲਾ ਸੁਰਖਪੁਰੀਆ ਭਾਜੀ ਆ, ਸੰਦੀਪ ਭਾਜੀ ਆ ਲੱਲੀਆਂ ਵਾਲੇ, ਹੁਣ ਉਹਨਾਂ ਨੇ ਦੇਖ ਲਓ ਬਾਹਰ ਆਪਣਾ ਬਿਜ਼ਨਸ ਸੈੱਟ ਕੀਤਾ ਹੋਇਆ।
ਤੇ ਹਾਂਜੀ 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 ਹਾਂਜੀ, ਉਹ ਸਿਆਣੇ ਭਾਜੀ। ਹਾਂਜੀ ਹਾਂਜੀ ਹਾਂਜੀ, ਆਪਣਾ ਕੰਮ ਕਾਰ ਕਰਨ ਲੱਗ ਪਏ ਆ ਛੱਡ ਕੇ ਨਾਲ ਨਾਲ ਹੀ ਕਬੱਡੀ ਦੇ।
ਹੂੰ। ਹੂੰ।
ਫਿਰ ਹੁਣ ਉਹਨਾਂ ਨੂੰ ਜਿੱਦਾਂ ਹੁਣ ਪਲੇਅਰ ਆਪ ਹੀ ਆਪਣਾ ਜਦੋਂ ਪੈਸੇ ਆਉਂਦੇ ਚਾਰ, ਹੁਣ ਜਿੱਦਾਂ ਕਈ ਆਪਾਂ ਇੰਟਰਵਿਊ ਸੁਣਦੇ ਹੀ ਹਾਂ, ਅਸੀਂ ਬਾਹਰ ਗਏ ਸੀ, ਇੱਦਾਂ ਹੋ ਗਈ ਸਾਡੀ, ਕਿਸੇ ਨੇ ਸੋਚਿਆ ਨਹੀਂ।
ਹਾਂਜੀ ਹਾਂਜੀ। ਸੋਚਿਆ ਨਹੀਂ।
ਉਹਨਾਂ ਨੂੰ ਥੋੜ੍ਹਾ ਜਿਹਾ ਆਪ ਵੀ ਭਾਜੀ ਸਾਰਿਆਂ ਨੂੰ ਹੈ ਨਾ ਸੋਚਣਾ ਚਾਹੀਦਾ ਆਪਣੇ ਬਾਰੇ, ਕੋਈ ਥੋੜ੍ਹਾ ਕਿਸੇ ਬਾਰੇ ਸੋਚਦਾ ਭਾਜੀ, ਆਪਣੇ ਬਾਰੇ ਆਪ ਹੀ ਆ ਜੋ ਬੰਦਾ ਕੋਈ ਸੋਚ ਹੋਵੇ, ਕੋਈ ਤਾਂ ਕਿਸੇ ਬਾਰੇ ਬਸ ਆਪਾਂ ਸਲਾਹ ਦੇ ਸਕਦੇ ਹਾਂ, ਪੁੱਛੇ ਆਪਾਂ ਕਿਸੇ ਵਾਸਤੇ ਕੋਈ ਕੋਈ ਆ ਕੋਈ ਕਰ ਸਕਦਾ, ਹਰੇਕ ਬੰਦਾ ਕੋਈ ਕਿਸੇ ਲਈ ਨਹੀਂ ਕਰਦਾ ਭਾਜੀ, ਆਪਣੇ ਆਪ ਹੀ ਕਰਨਾ ਪੈਂਦਾ।
ਹੂੰ। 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 ਹੂੰ।
ਤੇ ਉਹ ਤਾਂ ਆਪਣੇ ਆਪ ਹੀ ਬੰਦੇ ਨੂੰ ਸੋਚਣਾ ਚਾਹੀਦਾ, ਮੈਂ ਕੰਮ ਵੀ ਨਾਲ ਸੈੱਟ ਕਰੀਏ। ਹੁਣ ਕਈ ਬੰਦੇ ਸਿਆਣੇ ਆ ਵਿਚਾਰੇ, ਪਹਿਲੇ ਸਾਲ ਜਾਂਦੇ ਆ, ਰਹਿ ਪੈਂਦੇ, ਉਹ ਘਰ ਦੀਆਂ ਪ੍ਰੋਬਲਮਾਂ ਕਰਕੇ ਰਹਿੰਦੇ ਆ ਹਨਾ।
ਹਾਂਜੀ ਹਾਂਜੀ। ਹੂੰ।
ਤੇ ਚਲੋ ਕਬੱਡੀ ਉਹਨਾਂ ਦਾ ਦਿਲ ਤੇ ਕਰਦਾ ਖੇਡਣੋਂ, ਪਰ ਜੀ ਪਿੱਛੇ ਆਪਣਾ ਘਰ ਬਾਹਰ ਵੀ ਵੇਖਣਾ ਪੈਂਦਾ ਭਾਈ।
ਹੂੰ।
ਅੰਦਰੋਂ ਟੈ- ਸੋਚੀਦਾ ਪਤਾ ਨਹੀਂ ਕੀ ਹੋਣਾ, ਪਲੇਅਰ ਬਣਨਾ ਸੀ ਕਿ ਨਹੀਂ ਬਣਨਾ ਸੀ। ਕਦੀ ਕਿਸੇ ਵੇਲੇ ਇੱਦਾਂ ਵੀ ਡਾਵਾਂ ਡੋਲ ਵੀ ਹੋ ਜਾਂਦਾ ਬੰਦਾ, ਸੱਟਾਂ ਪੇਟਾਂ ਜਦੋਂ ਲੱਗਦੀਆਂ।
ਹਾਂ। ਹਾਂਜੀ ਹਾਂਜੀ।
ਫਿਰ ਕਹੀਦਾ ਵੀ ਬਾਹਰ ਅੰਦਰ ਚੱਲ ਜਾਈਏ, ਕੰਮ ਕਾਰ ਕਰੀਏ ਕੋਈ।
ਹੂੰ।
ਪਰ ਫੇਰ ਹੌਸਲਾ ਜਿਹਾ ਬੰਨ੍ਹ ਕੇ ਤੁਰੇ ਰਹੀਦਾ ਸੀਗਾ, ਚੱਲ ਦੇਖੀ ਜਾਊਗੀ।
ਹੂੰ। ਬਾਕੀ ਆਪਣੇ ਭਾਜੀ ਕਈ ਪਲੇਅਰਾਂ ਦੇ ਨਾ ਮਨ 'ਚ ਹੁੰਦਾ ਵਾ ਵੀ ਅਸੀਂ ਬਾਹਰ ਖੇਡਣ ਜਾਵਾਂਗੇ, ਉੱਥੇ ਨਾ ਸੈਟਿੰਗ ਕਰ ਲਵਾਂਗੇ, ਤੇ ਤੁਹਾਨੂੰ ਉੱਥੇ ਬਾਹਰ ਆਪਣੇ ਰਹਿਣਾ ਆਪਣੇ ਵਧੀਆ ਲੱਗਦਾ ਕਿ ਇੱਥੇ?
ਰਹਿਣਾ ਨਹੀਂ ਵਧੀਆ ਲੱਗਦਾ ਭਾਜੀ ਬਾਹਰ। ਤੇ ਜਦੋਂ ਮੈਂ ਪਹਿਲਾਂ ਗਿਆ ਸੀ ਬਾਹਰ, ਉਦੋਂ ਹੀ ਜਿੱਦਾਂ ਮੇਰੇ ਨਾਲ ਦੇ ਕਈ ਪਲੇਅਰ ਰਹਿ ਪਏ ਸੀਗੇ।
ਅੱਛਾ।
ਨਾਲ ਕਹਿੰਦੇ ਰਹਿ ਪਈਏ, ਸਾਡੇ ਇੱਥੋਂ ਮੁੰਡਾ ਸੀ ਪਿੰਡੋਂ, ਉਹ ਵੀ ਸੀਗਾ, ਧੱਕੇ ਨਾਲ ਰੱਖ ਵੀ ਲਿਆ ਸੀ।
ਹੂੰ ਹੂੰ।
ਫੇਰ ਪਰ ਮੇਰੇ ਮਨ ਚ ਆਇਆ, ਮੈਂ ਕਿਹਾ ਨਹੀਂ ਯਾਰ, ਇੱਕ ਵਾਰੀ ਟਰਾਈ ਕਰਨੀ ਆ। ਪਰ ਮੇਰੇ ਸੱਟ ਵੀ ਲੱਗ ਗਈ ਸੀ ਪਹਿਲੇ ਸਾਲ ਹੀ ਜਦੋਂ ਮੈਂ ਗਿਆ ਖੇਡਣ।
ਅੱਛਾ।
ਤੇ ਵਧੀਆ ਵੀ ਨਹੀਂ ਖੇਡਿਆ ਸੀ ਇੰਨਾ, ਠੀਕ ਖੇਡਿਆ ਸੀ। ਤੇ ਮੈਂ ਕਿਹਾ ਨਹੀਂ, ਪਰ ਇੱਕ ਵਾਰੀ ਟਰਾਈ ਕਰਨੀ ਕਰਨੀ ਭਾਜੀ ਜਾ ਕੇ।
ਹਾਂ।
ਹਾਂਜੀ। ਫੇਰ ਆਣ ਕੇ ਇੱਥੇ ਮਿਹਨਤ ਮੁਹਨਤ ਲਾਈ, ਆਪਰੇਸ਼ਨ ਕਰਾਇਆ ਮੋਢੇ ਦਾ, ਸ਼ੋਲਡਰ ਤੇ ਲੱਗੀ ਸੀ ਸੱਟ ਭਾਜੀ।
ਹੂੰ।
ਤੇ ਫੇਰ ਬਸ ਫੇਰ ਲੱਗ ਪਏ ਭਾਜੀ ਖੇਡਣ।
ਸੱਟ ਤੋਂ ਬਾਅਦ ਹਾਂ।
ਸ਼ੌਂਕ ਹੀ ਇੰਨਾ ਸੀ ਭਾਜੀ ਕਬੱਡੀ ਦਾ, ਮਤਲਬ ਬਹੁਤ ਜ਼ਿਆਦਾ ਸ਼ੌਂਕ ਸੀਗਾ।
ਹੂੰ। ਭਾਜੀ ਇਹ ਪ੍ਰੈਸ਼ਰ ਨਾਲ ਨਹੀਂ ਬੰਦਾ ਖੇਡ ਸਕਦਾ, ਇਹ ਤਾਂ ਬੰਦੇ ਦੇ ਜਿਹੜੇ ਬੰਦੇ ਅੰਦਰ ਸ਼ੌਂਕ ਆ ਉਹੀ ਖੇਡ ਸਕਦਾ।
ਤਾਂ ਪ੍ਰੈਸ਼ਰ ਨਾਲ ਜਿਹਨੂੰ ਸ਼ੌਂਕ ਹੋਵੇ ਤੇ ਜਿਹਨੂੰ ਉਹੀ ਖੇਡ ਸਕਦਾ ਭਾਜੀ, ਜਿਹਦੇ ਦਿਲ 'ਚ ਜਿੱਦਾਂ ਇੱਕ ਜਿਹਦਾ ਸ਼ੌਂਕ ਹੋਵੇ ਕਿਸੇ ਚੀਜ਼ ਦਾ, ਕੋਈ ਵੀ ਚੀਜ਼ ਆ, ਉਹੀ ਬੰਦਾ ਪੂਰੀ ਕਰ ਸਕਦਾ।
ਹੂੰ। ਹੂੰ।
ਦੂਜਾ ਧੱਕੇ ਨਾਲ ਨਹੀਂ ਕੋਈ ਕਰਾ ਸਕਦਾ। ਜਿੱਦਾਂ ਹੋਰ ਵੀ ਤਾਂ ਹੈਗੇ ਹੀ ਆ ਲੋਕੀ ਤਾਂ ਘਰੋਂ ਤਗੜੇ ਸਾਰਾ ਕੁਛ, ਤੇ ਆਪਣੇ ਤਾਂ ਘਰੋਂ ਵੀ ਠੀਕ ਸੀ ਭਾਜੀ ਆਪਾਂ।
ਹਾਂ। ਸਹੀ ਗੱਲ ਆ ਬਈ।
ਹਾਂਜੀ।
ਹੂੰ। ਯਾਦੇ ਭਾਈ ਨੇ ਨਾ ਕਾਫੀ ਯੋਗਦਾਨ ਪਾਇਆ ਹਨਾ।
ਹਾਂ, ਨਹੀਂ ਉਹਦੇ ਨਾਲ ਫਿਰ ਲੱਗੇ ਰਹੇ ਦੋਵੇਂ ਜਾਣੇ ਭਾਜੀ।
ਹਾਂ।
ਤੇ ਉਹ ਜਿੱਦਾਂ ਸੀਨੀਅਰ ਸੀ ਆਪਣੇ ਨਾਲ, ਉਹਨੂੰ ਪਤਾ ਸੀ ਕਬੱਡੀ ਬਾਰੇ ਜ਼ਿਆਦਾ, ਤੇ ਨਾਲ ਲੈ ਕੇ ਫਿਰ ਕੋਈ ਮੈਚ ਮੈਸ ਕੀਤਾ ਹੀ ਨਹੀਂ ਅਸੀਂ ਭਾਜੀ ਦੋਵਾਂ ਨੇ।
ਹੂੰ ਹੂੰ। ਹੂੰ।
ਤਾਂ ਉਹਨੂੰ ਵੀ ਉਹਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਸੀ ਕਬੱਡੀ ਦਾ, ਆਪਾਂ ਨੂੰ ਵੀ ਸ਼ੌਂਕ ਸੀ, ਦੋਵੇਂ ਹੋ ਗਏ ਇੱਕੋ ਜਿਹੇ।
ਹੂੰ ਹੂੰ।
ਤੇ ਅਸੀਂ ਜਦੋਂ ਤੁਰਨਾ ਸੀ, ਚੱਕਣਾ ਮੋਟਰਸਾਈਕਲ, ਅਸੀਂ ਕੋਈ ਜ਼ਿਲ੍ਹਾ ਨਹੀਂ ਭਾਜੀ ਛੱਡਿਆ।
ਹੂੰ। ਹੂੰ।
ਸਾਰੇ ਇੱਕ ਜ਼ਿਲ੍ਹੇ ਦੇ ਜਿੱਥੇ ਜਿੱਥੇ ਕਬੱਡੀ ਹੁੰਦੀ ਸੀ, ਮੋਟਰਸਾਈਕਲ ਤੇ ਗਏ ਭਾਜੀ। ਹਾਂਜੀ।
ਮੋਟਰਸਾਈਕਲਾਂ ਦੀ ਵੀ ਵੇਖ ਲਓ ਵੀ ਇਹਨਾਂ ਨਾਲ।
ਹਾਂ। ਹਾਂਜੀ।
ਬਾਕੀ ਇੱਕ ਗੱਲ ਹੋਰ ਆ ਭਾਜੀ, ਕਹਿੰਦੇ ਵੀ ਵੀ ਹੁਣ ਜਿੱਦਾਂ ਮੈਂ ਮੰਨ ਲਓ ਕਿਸੇ ਪਿੰਡ 'ਚ ਜਾਣਾ ਹੋਵੇ, ਮੈਂ ਲੋਕੇਸ਼ਨ ਲਗਾ ਕੇ ਜਾਊਂਗਾ, ਤੇ ਜਿਹੜੇ ਕਬੱਡੀ ਵਾਲੇ ਆ ਉਹਨਾਂ ਨੂੰ ਸਾਰੇ ਪਿੰਡਾਂ ਦਾ ਪਤਾ ਹੁੰਦਾ ਹਨਾ ਬਈ।
ਹਾਂਜੀ। ਹਾਂ। ਹੁਣ ਜਿੰਨੇ ਪਿੰਡਾਂ 'ਚ ਭਾਜੀ ਕਬੱਡੀ ਹੁੰਦੀ, ਮੇਰੇ ਹਿਸਾਬ ਨਾਲ ਕੋਈ ਇਹੋ ਜਿਹਾ ਪੰਜਾਬ ਦਾ ਪਿੰਡ ਹੋਣਾ ਨਹੀਂ। ਬਾਕੀ ਜਿੱਥੇ ਹਰਿਆਣੇ 'ਚ ਵੀ, ਦਿੱਲੀ ਦਾ ਹੀ, ਜਿੱਥੇ ਜਿੱਥੇ ਵੀ ਬਾਹਰ ਵੀ ਜਿੱਥੇ ਵੀ ਕਬੱਡੀ ਹੁੰਦੀ ਆ, ਉੱਥੇ ਦਾ ਹੀ ਤਾਂ ਹੁਣ ਖੇਡਿਆ ਭਾਜੀ, ਫਿਰ ਸਾਰਾ ਪਤਾ ਲੱਗ ਹੀ ਜਾਂਦਾ ਉੱਦਾਂ ਹੀ ਹੈ ਨਾ।
ਹੂੰ ਹੂੰ। ਹੂੰ। ਹੂੰ।
ਤੇ ਪਿੰਡਾਂ ਦਾ, ਏਰੀਏ ਦਾ ਉੱਦਾਂ ਹੀ ਪਤਾ ਲੱਗ ਜਾਂਦਾ ਭਾਜੀ, ਲੋਕੇਸ਼ਨ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਹੂੰ। ਸਹੀ ਗੱਲ ਆ। ਤੇ ਆਪਣੇ ਉਸਤਾਦ ਜੀ, ਆਪਣੇ ਸਭ ਤੋਂ ਵਧੀਆ ਜਿਹੜਾ ਯਾਦਗਾਰੀ ਮੈਚ ਸੀ ਕਿਹੜਾ ਸੀ ਤੁਹਾਡਾ?
ਵੀ ਜਿੱਥੇ ਸਭ ਤੋਂ ਵਧੀਆ ਪ੍ਰਦਰਸ਼ਨ ਹੋਇਆ ਹੋਵੇ?
ਯਾਰ ਵਧੀਆ ਭਾਈ, ਹੁਣ ਕਿੰਨੇ ਹੀ ਮੈਚ ਆ, ਇਹਦਾ ਚੇਤਾ ਚੂਤਾ ਹੀ ਨਹੀਂ ਜਿੱਥੋਂ ਮੈਂ ਭਾਈ ਆਹ ਟਰੈਕਟਰ ਜਿੱਤਿਆ ਕਬੂਲਪੁਰੋਂ।
ਕਬੂਲਪੁਰੋਂ।
ਹਾਂਜੀ, ਉਹ ਵੀ ਬਹੁਤ ਵਧੀਆ ਮੈਚ ਸੀ ਆਪਣਾ ਜਿੱਦਾਂ।
ਹੂੰ। ਹੂੰ।
ਤੇ ਬਾਕੀ ਉਹਦਾ ਸਾਰੇ ਮੈਚ ਵੀ ਮਹਾਰਾਜ ਦੀ ਕਿਰਪਾ ਨਾਲ ਦਿਲੋਂ ਹੀ ਜਾਈਦਾ ਭਾਜੀ ਖੇਡਣ, ਕਦੇ ਟਾਈਮ ਪਾਸ ਕਰਨ ਦਾ ਸੋਚਿਆ ਹੀ ਨਹੀਂ। ਉਦੋਂ ਚੰਗਾ ਘਰੇ ਹੀ ਬਹਿ ਜਾਈਦਾ ਜੇ ਲੱਗੇ ਨਹੀਂ ਵਧੀਆ ਖੇਡ ਹੋਣਾ, ਚਾਹੇ ਬੋਡੀ ਨਹੀਂ ਸਹੀ, ਤੇ ਉਦੋਂ ਰੈਸਟ ਕਰ ਲਈਦੀ ਆ, ਖੇਡਣ ਨਹੀਂ ਜਾਈਦਾ ਭਾਜੀ।
ਅੱਛਾ। ਹਾਂ ਹਾਂ। ਹੂੰ ਹੂੰ।
ਉਹ ਕੰਮ ਨਹੀਂ, ਮਤਲਬ ਜਾਣਾ ਦਿਲੋਂ ਹੀ ਜ਼ੋਰ ਮਾਰਨੀ, ਉਹ ਨਾ ਵੱਜੇ ਗੱਲ ਵੱਖਰੀ ਹੈ ਕਿਸੇ ਵੇਲੇ, ਪਰ ਉੱਦਾਂ ਟਾਈਮ ਪਾਸ ਕਰਨ ਨਹੀਂ ਕਦੀ ਸੋਚਿਆ ਭਾਜੀ।
ਹੂੰ। ਹੂੰ। ਤੇ ਭਾਈ ਆਪਣੇ ਹੋਣ ਵਾਲੇ ਪਲੇਅਰਾਂ ਨੂੰ ਕੋਈ ਆਪਣੇ ਮੈਸੇਜ ਵੀ ਜਿਹੜੇ ਆਪਣੇ ਉੱਠਦੇ ਪਏ ਆ ਨਵੇਂ, ਕਿੱਦਾਂ ਦੀ ਮਿਹਨਤ ਕਰਨ, ਕਿੱਦਾਂ ਦੀ ਖੁਰਾਕ ਖਾਣ?
ਆਹ ਇੱਕ ਮਿਹਨਤ ਭਾਜੀ ਕਰਨ, ਥੋੜ੍ਹਾ ਟਾਈਮ ਲੱਗ ਜਾਂਦਾ, ਮਿਹਨਤ ਕਰਕੇ ਘਰ ਦੀ ਖੁਰਾਕ ਖਾ ਕੇ ਪਲੇਅਰ ਬਣਨ ਨੂੰ, ਪਰ ਫਿਰ ਇੱਕ ਵਾਰੀ ਬਣ ਜਾਂਦਾ ਫਿਰ ਛੇਤੀ ਜਾਂਦਾ ਨਹੀਂ ਭਾਜੀ।
ਹਾਂਜੀ।
ਜਿਹੜਾ ਜਿੱਦਾਂ ਘਰ ਦੀ ਖੁਰਾਕ ਖਾਧੀ ਹੁੰਦੀ, ਥੋੜ੍ਹਾ ਮਿਹਨਤ ਲਾ ਕੇ ਬਣਿਆ ਹੁੰਦਾ, ਉਹ ਏਡੀ ਜਲਦੀ ਜਾਂਦਾ ਨਹੀਂ ਭਾਜੀ।
ਹੂੰ।
ਉਹ ਥੋੜ੍ਹਾ ਟਾਈਮ ਕੱਢ ਕੇ ਜਾਊਗਾ ਕਬੱਡੀ 'ਚ।
ਜਿੱਦਾਂ ਮੈਨੂੰ ਅੰਕਲ, ਹਾਂਜੀ, ਜਿੱਦਾਂ ਮੈਨੂੰ ਅੰਕਲ ਦੱਸਦੇ, ਕਹਿੰਦੇ ਮੈਂ ਸਭ ਕੁਝ ਡਾਈਟ ਵਗੈਰਾ ਆਪਣੇ ਹੱਥਾਂ ਨਾਲ ਵੀ ਜੋ ਕੁਝ ਵੀ ਹੈਗਾ ਮੈਂ ਆਪਣੇ ਹੱਥਾਂ ਨਾਲ ਬਣਾਉਂਦਾ ਨਾ।
ਹਾਂਜੀ। ਹਾਂ, ਘਰ ਦੀ ਖੁਰਾਕ ਹੀ, ਮੈਂ ਘਰੋਂ ਰਾਹ 'ਚ ਰੋਟੀ ਕਿਤੇ ਕਿਤੇ ਪ੍ਰੋਬਲਮ ਹੋ ਜਾਵੇ, ਹਨੇਰਾ ਹੋ ਜਾਵੇ ਤਾਂ ਖਾਈ ਦੀ ਭਾਜੀ, ਨਹੀਂ ਤੇ ਘਰੇ ਆਣ ਕੇ ਹੀ ਖਾਈ ਦੀ ਭਾਜੀ ਰੋਟੀ ਪਾਣੀ।
ਅੱਛਾ। ਹੂੰ।
ਹਾਂਜੀ, ਜ਼ਿਆਦਾ ਟਾਈਮ ਮਤਲਬ ਇਹ ਆ ਘਰੋਂ ਖਾਈਏ, ਬਾਹਰੋਂ ਨਾ ਖਾਈਏ, ਤੇ ਘਰ ਦੀ ਖੁਰਾਕ ਹੀ ਖਾਈਏ।
ਹੂੰ। ਹੂੰ। ਹੂੰ।
ਘਰੇ ਡੈਡੀ ਨੇ ਬਣਾਇਆ ਹੁੰਦਾ ਕੁਛ ਨਾ ਕੁਛ, ਹਾਂਜੀ, ਚਾਹੇ ਸੂਪ ਬਣਾ ਦਿੰਦਾ, ਚਾਹੇ ਚਿਕਨ ਚੁਕਨ ਬੱਕਰਾ, ਕੁਛ ਨਾ ਕੁਛ ਬਣਿਆ ਹੀ ਹੁੰਦਾ ਭਾਜੀ।
ਹਾਂ। ਅੱਛਾ। ਹਾਂ।
ਬਹੁਤ ਧਿਆਨ ਰੱਖਦਾ ਡੈਡੀ, ਤੇ ਚਲੋ ਉਹਦੇ ਨਾਲ ਹੀ ਖੇਡੀ ਜਾਂਦੇ ਭਾਜੀ ਹੁਣ ਤਾਂ।
ਹਾਂ। ਹਾਂ। ਇੱਕ ਭਾਈ ਲਾਸਟ ਦੇ ਵਿੱਚ ਮੈਂ ਨਾ ਆਪਣੇ ਪਰਸਨਲੀ ਮੇਰਾ ਸਵਾਲ ਆ, ਜਦੋਂ ਤੁਸੀਂ ਮੋਟਰਸਾਈਕਲਾਂ ਤੇ ਖੇਡਣ ਜਾਂਦੇ ਹੁੰਦੇ ਸੀ ਕਬੱਡੀ, ਹੁਣ ਤੁਸੀਂ ਗੱਡੀਆਂ ਤੇ ਖੇਡਣ ਜਾਂਦੇ ਆ, ਉਹ ਪਹਿਲੀ ਕਬੱਡੀ ਵਧੀਆ ਸੀ ਕਿ ਹੁਣ ਵਾਲੀ ਵਧੀਆ?
ਹਾਂਜੀ। ਉਹ ਟਾਈਮ ਯਾਦ ਕਰਕੇ ਵੀ ਭਾਜੀ ਮਜ਼ਾ ਆਉਂਦਾ, ਉਦੋਂ ਟੈਨਸ਼ਨ ਨਹੀਂ ਕੋਈ ਹੁੰਦੀ ਸੀ ਨਾ ਕੋਈ ਗੱਲਬਾਤ ਹੈ ਨਾ, ਜਾਣਾ ਮੋਟਰਸਾਈਕਲ 'ਤੇ ਚੱਲ ਜਾਣਾ, ਉੱਥੇ ਹੀ ਕੱਪੜੇ ਲਾ ਦੇਣੇ ਮੋਟਰਸਾਈਕਲ 'ਤੇ।
ਹਾਂ। ਹੂੰ ਹੂੰ। ਹਾਂ ਹਾਂ।
ਹੁਣ ਸਗੋਂ ਜਿੱਦਾਂ ਜਿੱਦਾਂ ਉਹ ਜ਼ਿਆਦਾ ਮਤਲਬ ਗੱਡੀਆਂ 'ਚ ਜਾਈਦਾ ਵਾ, ਕਮੇਟੀਆਂ ਵਾਲੇ ਵੀ ਜ਼ਿਆਦਾ ਟੈਨਸ਼ਨ ਦਿੰਦੇ ਆ ਗੱਲਬਾਤ, ਉਦੋਂ ਨਾਲ ਕਮੇਟੀ ਵਾਲਾ ਕੁਛ ਕਹਿੰਦਾ ਹੁੰਦਾ ਸੀਗਾ, ਜੇ ਨਾ ਜਾਈਏ ਕਿਤੇ ਤਾਂ ਵੀ ਸਰ ਜਾਂਦਾ ਸੀਗਾ, ਚੱਲ ਜਾਈਏ ਤਾਂ ਵੀ ਸਰ ਜਾਂਦਾ ਸੀ ਭਾਜੀ, ਹੈ ਨਾ।
ਹਾਂ ਹਾਂ। ਹੂੰ। ਹੂੰ ਹੂੰ।
ਤੇ ਉਹ ਵੀ ਟਾਈਮ ਵਧੀਆ ਭਾਜੀ, ਇਹ ਵੀ ਵਧੀਆ, ਦੋਵੇਂ ਟਾਈਮ ਵਧੀਆ ਭਾਜੀ।
ਉਹ ਟਾਈਮ ਵਧੀਆ ਸੀ। ਹਾਂ। ਹੂੰ।
ਹਾਂਜੀ।
ਇੱਕ ਮੈਂ ਨਾ ਕਲਿੱਪ ਦੇਖਿਆ ਸੀ ਬਾਈ, ਇੱਥੇ ਮੈਂ ਸੀਗਾ ਆਪਣੇ ਲਾਗੇ ਪਿੰਡ, ਉੱਥੇ ਆਪਣੇ ਯਾਦੇ ਭਾਈ ਦੇ ਵੱਡੇ ਭਰਾ ਨੇ ਤੁ- ਤੁਹਾਡੀ ਨਾ ਗਰਾਊਂਡ ਦੇ ਵਿੱਚ ਥੋੜੀ ਜਿਹੀ ਹੋ ਗਈ ਸੀ ਤੇ ਉਹ ਲੋਕਾਂ ਦੇ ਮਨ ਮਨ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਆਈਆਂ ਸੀ ਉਦੋਂ।
ਹਾਂਜੀ। ਉਹ ਚਲੋ ਨੋਰਮਲ ਭਾਜੀ। ਹਾਂਜੀ, ਨਹੀਂ ਨਹੀਂ, ਉਹ ਨੋਰਮਲ ਗੱਲਾਂ ਭਾਜੀ ਹੋ ਹੀ ਜਾਂਦੀਆਂ, ਹਰੇਕ 'ਚ ਗੱਲਾਂ ਹੋ ਸਕੇ ਭਰਾਵਾਂ 'ਚ ਹੋ ਜਾਂਦੀਆਂ।
ਹਾਂ। ਹੋ ਜਾਂਦੀਆਂ।
ਉਹ ਨਿੱਕੀਆਂ ਮੋਟੀਆਂ ਗੱਲਾਂ ਭਾਜੀ ਹੁੰਦੀਆਂ ਰਹਿੰਦੀਆਂ, ਉਹ ਤਾਂ ਐਵੇਂ ਲੋਕੀ ਚੱਕ ਜ਼ਿਆਦਾ ਦਿੰਦੇ ਆ,
ਹਾਂਜੀ ਹਾਂਜੀ ਹਾਂਜੀ।
ਤੇ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਭਾਜੀ, ਸਾਰੀ ਉਮਰ ਇਕੱਠੇ ਰਹੇ ਭਾਜੀ, ਲੜ ਕੇ ਆਪਾਂ ਕੀ ਕਰਨਾ ਭਾਜੀ, ਆਪਣਾ ਕੰਮ ਹੀ ਨਹੀਂ ਲੜਨ ਲੁੜਨ ਵਾਲਾ।
ਹਾਂਜੀ। ਹੂੰ। <laughs> ਸਹੀ ਗੱਲ।
ਪਿੰਡ ਦਾ ਨਾਮ ਮੈਂ ਸੁਰਖਪੁਰ ਹੀ ਭਾਜੀ, ਮੈਂ ਅੱਜ ਤਾਈਂ ਕਦੀ ਸੰਗੋਲੀ ਦਾ ਨਾਂ ਲਿਆ ਹੀ ਨਹੀਂ ਭਾਜੀ।
ਅੱਛਾ।
ਜਿਹਨੇ ਇੰਨਾ ਕੁ ਆਪਾਂ ਨੂੰ ਨਾਂ ਦਿੱਤਾ ਵੱਡਾ, ਤਾਂ ਆਪਾਂ ਉਹਦਾ ਹੀ ਨਾਂ ਲਵਾਂਗੇ।
ਹੂੰ। ਇਹ ਤਾਂ ਗੱਲ ਹੈਗੀ ਬਾਈ, ਵਧੀਆ ਸੋਚ ਆ।
ਹਾਂ, ਜਿਹਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਵਾ ਸੁਰਖਪੁਰ ਨੇ, ਤਾਂ ਆਪਾਂ ਹੁਣ ਉਹਦਾ ਹੀ ਨਾਂ ਦੱਸਾਂਗੇ ਭਾਈ, ਸੁਰਖਪੁਰ ਹੀ ਆਪਾਂ ਦੱਸੀਦਾ ਭਾਈ ਕਿਸੇ ਨੂੰ।
ਹੂੰ।
ਕਮੈਂਟਰਾਂ ਨੂੰ ਵੀ ਜੇ ਆਪਾਂ ਨੂੰ ਕੋਈ ਕਹਿੰਦਾ ਵੀ, ਉਹਨੂੰ ਵੀ ਕਹੀਦਾ ਨਹੀਂ ਯਾਰ, ਆਪਾਂ ਸੁਰਖਪੁਰ ਤੋਂ ਸ਼ੁਰੂ ਤੋਂ ਅਸੀਂ ਖੇਡਦੇ ਹਾਂ, ਉੱਥੋਂ ਉਹਦਾ ਹੀ ਨਾਂ ਲਿਆ ਕਰੋ।
ਹੂੰ ਹੂੰ।